ਕਿਤੇ ਹਥਿਆਰ ਦਿਸਦੇ ਨੇ, ਕਿਤੇ ਅੰਗਿਆਰ ਦੇਖੋ ਤਾਂ, ਕਿਤੇ ਹਥਿਆਰ ਦਿਸਦੇ ਨੇ, ਕਿਤੇ ਅੰਗਿਆਰ ਦੇਖੋ ਤਾਂ, ਹਰ ਇੱਕ ਪਾਸੇ ਬਣੀ ਜਾਂਦੇ ਇਹੋ ਜਿਹੇ ਆਸਾਰ ਵੇਖੋ ਤਾਂ, ਇਹੋ ਜਿਹੇ ਆਸਾਰ ਵੇਖੋ ਤਾਂ। ਸਵਾਗਤ, ਮੈਂ ਰੀਨਾ ਸੁਮਨ ਇੱਕ ਵਾਰ ਫਿਰ ਤੋਂ ਡੀਡੀ ਪੰਜਾਬੀ ਦੇ ਆਪਣੇ ਸਾਹਿਤਿਕ ਪ੍ਰੋਗਰਾਮ ਦੇ ਵਿੱਚ ਲੈ ਕੇ ਹਾਜ਼ਰ ਹਾਂ, ਜਿਸ ਦਾ ਨਾਮ ਹੈ Shabad Lok. ਸੋ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਸਾਹਿਤਿਕ ਸ਼ਖਸੀਅਤਾਂ ਨੂੰ ਸੱਦਾ ਦਿੰਦੇ ਹਾਂ, ਉਹਨਾਂ ਦੇ ਨਾਲ ਸਾਹਿਤਿਕ ਸਫ਼ਰ ਨੂੰ ਲੈ ਕੇ ਗੱਲਬਾਤ ਕੀਤੀ ਜਾਂਦੀ ਹੈ, ਉਹਨਾਂ ਦੀਆਂ ਰਚਨਾਵਾਂ ਸੁਣੀਆਂ ਜਾਂਦੀਆਂ ਨੇ। ਕਹਿੰਦੇ ਵੀ ਜਦੋਂ ਵੀ ਹਰ ਇਨਸਾਨ ਦੇ ਮਨ ਦੇ ਹਾਵ ਭਾਵ ਹੁੰਦੇ ਆ ਤੇ ਉਹਨਾਂ ਨੂੰ ਪ੍ਰਗਟ ਕਰਨ ਲਈ ਗੀਤ, ਗਜ਼ਲ, ਕਵਿਤਾਵਾਂ ਦਾ ਸਹਾਰਾ ਲਿਆ ਜਾਂਦਾ ਤੇ ਸਾਹਿਤਕਾਰ ਆਪਣੀਆਂ ਗੀਤ, ਗਜ਼ਲ, ਕਵਿਤਾਵਾਂ ਵੀ ਸਾਡੇ ਨਾਲ ਸਾਂਝੀਆਂ ਕਰਦੇ ਨੇ। ਤੇ ਸਾਡੇ ਅੱਜ ਦੇ ਸੱਦੇ ਨੂੰ ਕਬੂਲ ਕਰਦੇ ਹੋਏ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਹੈ ਸਾਡੇ ਅੱਜ ਦੇ ਮਹਿਮਾਨ ਨੇ ਫੈਸਲ ਖ਼ਾਨ ਜੀ। ਸੋ ਸਰ, ਤੁਹਾਡਾ ਬਹੁਤ-ਬਹੁਤ ਨਿੱਘਾ ਸਵਾਗਤ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਮੈਮ। ਸਭ ਤੋਂ ਪਹਿਲਾਂ ਤਾਂ ਮੈਂ ਸ਼ਬਦ ਲੋਕ ਦੇਖ ਰਹੇ ਸਾਰੇ ਹੀ ਦਰਸ਼ਕਾਂ, ਸਾਹਿਤਕਾਰ ਦੋਸਤਾਂ ਨੂੰ ਮੈਂ ਆਪਣੇ ਵੱਲੋਂ ਪਿਆਰ ਭਰੀ ਨਮਸਕਾਰ, ਆਦਾਬ ਪੇਸ਼ ਕਰਦਾ ਹਾਂ ਅਤੇ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ ਕਿ ਦਾਸ ਨੂੰ, ਇੱਕ ਨਾਚੀਜ਼ ਨੂੰ ਤੁਸੀਂ ਇੱਕ ਇੰਨੇ ਵੱਡੇ ਮੰਚ 'ਤੇ ਸੱਦਾ ਦਿੱਤਾ ਆ ਅਤੇ ਤੁਹਾਡਾ ਮੈਡਮ ਬਹੁਤ ਬਹੁਤ ਧੰਨਵਾਦ।
ਜੀ। ਜੀ ਫੈਸਲ ਖ਼ਾਨ ਜੀ, ਜੇ ਗੱਲ ਕੀਤੀ ਜਾਵੇ ਸਾਹਿਤ ਨੂੰ ਲੈ ਕੇ ਤੇ ਅਸੀਂ ਚਾਹੁੰਦੇ ਹਾਂ ਕਿ ਵੀ ਪਹਿਲਾਂ ਇੱਕ ਛੋਟੀ ਜਿਹੀ ਜਾਣ ਪਹਿਚਾਣ ਵੀ ਹੋ ਜਾਵੇ ਤੇ ਅਸੀਂ ਚਾਹੁੰਦੇ ਹਾਂ ਕਿ ਆਪਣੇ ਪਰਿਵਾਰਕ ਪਿਛੋਕੜ ਬਾਰੇ, ਆਪਣੀ ਪੜ੍ਹਾਈ ਲਿਖਾਈ ਤੇ ਆਪਣੇ ਮੌਜੂਦਾ ਕੰਮਕਾਰ ਬਾਰੇ ਵੀ ਸਾਡੇ ਦਰਸ਼ਕਾਂ ਦੇ ਨਾਲ ਸਾਂਝ ਜ਼ਰੂਰ ਪਾਓ।
ਜੀ ਮੈਡਮ, ਬਿਲਕੁਲ। ਮੇਰਾ ਪਿੰਡ ਢੇਰ ਹੈ, ਜੋ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਥੋੜ੍ਹੀ ਜਿਹੀ ਦੂਰ 'ਤੇ ਸਥਿਤ ਹੈ।
ਜੀ।
ਬੜਾ ਹੀ ਪਛੜਿਆ ਹੋਇਆ ਪਿੰਡ ਹੈ ਮੇਰਾ। ਸਾਹਿਤ ਅਤੇ ਸਾਹਿਤਕ ਗਤੀਵਿਧੀਆਂ ਉੱਥੇ ਨਾ ਮਾਤਰ ਹੀ ਨੇ, ਨਾ ਮਾਤਰ ਸਾਹਿਤਕਾਰ ਅਤੇ ਨਾ ਮਾਤਰ ਸਾਹਿਤਕ ਸੰਸਥਾਵਾਂ ਨੇ ਉੱਥੇ।
ਹੂੰ। ਜੀ।
ਉਸ ਜਗ੍ਹਾ ਤੋਂ ਮੈਂ ਉੱਠ ਕੇ ਸਾਹਿਤ ਦੇ ਖੇਤਰ ਵਿੱਚ ਆਪਣੀ ਥੋੜ੍ਹੀ ਬਹੁਤੀ ਪਹਿਚਾਣ ਬਣਾਈ ਹੈ।
ਹੂੰ।
ਅਤੇ ਜੇ ਮੈਂ ਆਪਣੇ ਪਰਿਵਾਰ ਦੀ ਗੱਲ ਕਰਾਂ ਤਾਂ ਮੇਰਾ ਪਰਿਵਾਰ ਮਜ਼ਦੂਰ ਜਮਾਤ ਨਾਲ ਸੰਬੰਧ ਰੱਖਦਾ ਅਤੇ ਕੋਰਾ ਅਨਪੜ੍ਹ ਪਰਿਵਾਰ ਹੈ ਮੇਰਾ।
ਜੀ। ਹੂੰ।
ਮੇਰੇ ਫਾਦਰ ਸਾਹਿਬ ਸਿਰਫ ਤਿੰਨ ਜਮਾਤਾਂ ਪੜ੍ਹੇ ਹੋਏ ਨੇ, ਮੇਰੇ ਮਾਤਾ ਜੀ ਬਿਲਕੁਲ ਅਨਪੜ੍ਹ ਨੇ, ਮੇਰੀਆਂ ਦੋ ਭੈਣਾਂ ਨੇ ਅਤੇ ਮੈਂ ਹਾਂ।
ਹੂੰ। ਜੀ।
ਮੇਰੇ ਪਰਿਵਾਰ ਨੂੰ ਪਤਾ ਨਹੀਂ ਕਿਹੋ ਜਿਹੀ ਕਿਆ ਦੇਖਿਆ ਉਹਨਾਂ ਨੇ ਮੇਰੇ ਵਿੱਚ ਕਿ ਉਹਨਾਂ ਨੇ ਹਮੇਸ਼ਾ ਸ਼ੁਰੂ ਤੋਂ ਮੈਨੂੰ ਇਹੀ ਕਿਹਾ ਵੀ ਤੂੰ ਪੜ੍ਹਨਾ।
ਜੀ।
ਅਤੇ ਮੈਂ ਆਪਣੀ ਪੰਜ ਜਮਾਤਾਂ ਸਰਕਾਰੀ ਪ੍ਰਾਇਮਰੀ ਸਕੂਲ ਗੰਭੀਰਪੁਰ ਹੇਠਲਾ ਤੋਂ ਕੀਤੀ ਹੈ, ਜਿੱਥੋਂ ਅੱਜ ਸਾਡੇ ਮਾਨਯੋਗ ਸਿੱਖਿਆ ਮੰਤਰੀ ਪੰਜਾਬ ਸੰਬੰਧ ਰੱਖਦੇ ਨੇ।
ਜੀ। ਹੂੰ। ਜੀ।
ਅਤੇ ਮੈਂ ਦਸਵੀਂ ਕਲਾਸ ਜੋ ਹੈ ਸਰਕਾਰੀ ਹਾਈ ਸਕੂਲ ਦਸਗਰਾਈ ਤੋਂ ਕੀਤੀ ਹੈ।
ਜੀ।
ਬਾਰ੍ਹਵੀਂ ਕਲਾਸ ਮੈਂ ਮੈਰੀਟੋਰੀਅਸ ਸਕੂਲ ਮੋਹਾਲੀ ਤੋਂ ਕੀਤੀ ਹੈ, ਜੋ ਉਸ ਵੇਲੇ ਪੰਜਾਬ ਸਰਕਾਰ ਨੇ ਖੋਲ੍ਹੇ ਸੀ ਮੈਰੀਟੋਰੀਅਸ ਸਟੂਡੈਂਟਸ ਵਾਸਤੇ।
ਜੀ। ਹੂੰ।
ਅਤੇ ਮੇਰੀ ਗ੍ਰੈਜੂਏਸ਼ਨ ਸਰਕਾਰੀ ਸ਼ਿਵਾਲਿਕ ਕਾਲਜ ਨਇਆ ਨੰਗਲ ਤੋਂ ਹੈ ਅਤੇ ਮੇਰੀ ਪੋਸਟ ਗ੍ਰੈਜੂਏਸ਼ਨ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਹੈ।
ਜੀ। ਜੀ।
ਅਤੇ ਅੱਜ ਕੱਲ੍ਹ ਮੈਂ ਫਤਿਹਗੜ੍ਹ ਸਾਹਿਬ ਵਿਖੇ ਇੱਕ ਪ੍ਰਾਈਵੇਟ ਸੰਸਥਾ ਦੇ ਵਿੱਚ ਅਧਿਆਪਕ ਦੇ ਵਜੋਂ ਆਪਣੀ ਸੇਵਾਵਾਂ ਦੇ ਰਿਹਾ ਹਾਂ।
ਜੀ।
ਵਧੀਆ ਲੱਗਿਆ ਕਿ ਤੁਸੀਂ ਕਿਸ ਤਰ੍ਹਾਂ ਕਿੱਦਾਂ ਦੇ ਪਰਿਵਾਰ ਚੋਂ ਉੱਠ ਕੇ ਕਿੱਥੇ ਤੱਕ ਅੱਜ ਆਪਣੇ ਆਪ ਨੂੰ ਲੈ ਕੇ ਆਏ ਹੋ। ਸੋ ਪਰਿਵਾਰ ਦੀ ਮਿਹਨਤ ਸਦਕਾ ਹੀ ਅੱਜ ਤੁਸੀਂ ਇਹਨਾਂ ਬੁਲੰਦੀਆਂ ਤੱਕ ਪਹੁੰਚ ਪਾਏ ਹੋ। ਗੱਲ ਕੀਤੀ ਜਾਵੇ ਤੁਹਾਡੀਆਂ ਸਾਹਿਤਿਕ ਗਤੀਵਿਧੀਆਂ ਦੀ ਤਾਂ ਇਹ ਵੀ ਜਾਣਨਾ ਚਾਹਾਂਗੇ ਕਿ ਲਿਖਣ ਦੀ ਚੇਟਕ ਕਿਸ ਤਰ੍ਹਾਂ ਲੱਗੀ, ਪਰਿਵਾਰਕ ਮਾਹੌਲ ਇਸ ਤਰ੍ਹਾਂ ਦਾ ਸੀ ਜਾਂ ਕਿਸੇ ਨੂੰ ਦੇਖ ਕੇ ਲਿਖਣ ਵੱਲ ਝੁਕਾਅ ਹੋਇਆ?
ਮੇਰੇ ਪਰਿਵਾਰ ਦੇ ਵਿੱਚ ਤਾਂ ਸਾਹਿਤਕ ਮਾਹੌਲ ਬਿਲਕੁਲ ਵੀ ਨਹੀਂ ਸੀ, ਬਟ ਇਹ ਸੀਗਾ ਕਿ ਸਕੂਲ ਸਮੇਂ ਦੇ ਵਿੱਚ ਮੈਨੂੰ ਲਾਇਬ੍ਰੇਰੀ ਜਾਣ ਦੀ ਬੜੀ ਆਦਤ ਸੀ।
ਹੂੰ ਜੀ।
ਉੱਥੋਂ ਸਾਡੇ ਅਧਿਆਪਕ ਸੀਗੇ ਅਤੇ ਉਹ ਮੈਨੂੰ ਕਿਤਾਬਾਂ ਇਸ਼ੂ ਕਰ ਦਿੰਦੇ ਹੁੰਦੇ ਸੀ ਵੀ ਤੂੰ ਪੜ੍ਹਿਆ ਕਰ ਕਿਤਾਬਾਂ, ਅਤੇ ਉਹ ਕਿਤਾਬਾਂ ਪੜ੍ਹਦੇ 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 ਮੈਨੂੰ ਲਿਖਣ ਦੀ ਚਿਣਗ ਪੈ ਗਈ ਅਤੇ ਮੇਰਾ ਸਭ ਤੋਂ ਪਹਿਲਾ ਲੇਖ ਪੋਲੀਥੀਨ ਦੇ ਉੱਤੇ ਇੱਕ ਵੱਡੇ ਅਖਬਾਰ ਦੇ ਵਿੱਚ ਛਪਿਆ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ, ਅਤੇ ਬਹੁਤ ਸਾਰੇ ਪਾਠਕਾਂ ਨੇ ਮੈਨੂੰ ਫੋਨ ਕੀਤਾ, ਪੂਰੇ ਪੰਜਾਬ ਤੋਂ ਫੋਨ ਆਏ, ਬੜਾ ਉਤਸ਼ਾਹ ਵਧਾਇਆ ਅਤੇ ਉਸ ਤੋਂ ਬਾਅਦ ਮੈਨੂੰ ਵੀ ਉਤਸ਼ਾਹ ਬਹੁਤ ਜ਼ਿਆਦਾ ਮਿਲਿਆ ਅਤੇ ਮੈਂ ਫਿਰ ਲਗਾਤਾਰ ਲੇਖ ਲਿਖੇ।
ਹੂੰ ਹੂੰ ਜੀ। ਹੂੰ ਹੂੰ ਹੂੰ
ਬਹੁਤ ਸਾਰੇ ਮੈਂ ਲੇਖ ਲਿਖੇ, ਪੰਜਾਬ ਦੀਆਂ ਲਗਭਗ ਸਾਰੀਆਂ ਅਖਬਾਰਾਂ, ਮੈਗਜ਼ੀਨਾਂ ਦੇ ਵਿੱਚ ਇਹ ਲੇਖ ਐਡੀਟਰਾਂ ਦੇ ਮਾਰਕ ਦੇ ਨਾਲ ਛਪੇ, ਅਤੇ ਇਸ ਦੇ ਸਾਰੇ ਲੇਖਾਂ ਨੂੰ ਇਕੱਠਾ ਕਰਕੇ ਫਿਰ ਮੈਂ ਇੱਕ ਕਿਤਾਬ ਛਪਵਾਈ ਜਿਹਦਾ ਨਾਮ ਸੀ ਗੱਲਾਂ ਚੌਗਿਰਦੇ ਦੀਆਂ।
ਹੂੰ ਜੀ। ਹੂੰ ਜੀ।
ਅਤੇ ਹੌਲੀ ਹੌਲੀ ਮੇਰਾ ਝੁਕਾਅ ਗਜ਼ਲ ਵੱਲ ਹੋਇਆ। ਇਸ ਦਾ ਵੀ ਇੱਕ ਕਾਰਨ ਇਹ ਸੀ ਕਿ ਜਦੋਂ ਮੈਂ ਲਿਖਣਾ ਸ਼ੁਰੂ ਕੀਤਾ ਤਾਂ ਨਾਲ ਦੀ ਨਾਲ ਸਾਹਿਤਕ ਮਹਿਫਲਾਂ ਦੇ ਵਿੱਚ ਜਾਣਾ ਮੈਂ ਸ਼ੁਰੂ ਕਰ ਦਿੱਤਾ।
ਹੂੰ ਹੂੰ
ਉੱਥੇ ਮੈਂ ਜਦੋਂ ਜਾ ਕੇ ਦੇਖਿਆ ਤਾਂ ਜੋ ਕਵਿਤਾ ਅਤੇ ਗਜ਼ਲ ਦਾ ਬੜਾ ਬੋਲਬਾਲਾ ਸੀ।
ਜੀ।
ਕਵੀ ਸ਼ਾਇਰ ਆਪਣੀਆਂ ਰਚਨਾਵਾਂ ਸੁਣਾਉਂਦੇ, ਖੂਬ ਦਾਦ ਲੈ ਕੇ ਬਟੋਰ ਕੇ ਚਲੇ ਜਾਂਦੇ।
ਹੂੰ ਹੂੰ
ਅਸੀਂ ਸੋਚਦੇ ਵੀ ਅਸੀਂ ਕਦੋਂ ਪਹੁੰਚਾਂਗੇ ਇੱਥੇ।
ਜੀ।
ਅਤੇ ਹੌਲੀ ਹੌਲੀ ਮੈਂ ਗਜ਼ਲਾਂ ਪੜ੍ਹਨੀਆਂ ਸ਼ੁਰੂ ਕੀਤੀਆਂ।
ਜੀ।
ਮੈਂ ਰਾਹਤ ਸਾਹਿਬ ਨੂੰ ਪੜ੍ਹਿਆ, ਮੁਨੱਵਰ ਰਾਣਾ ਸਾਹਿਬ ਨੂੰ ਪੜ੍ਹਿਆ, ਉਹਦੇ ਬਾਅਦ ਸੁਰਜੀਤ ਪਾਤਰ ਸਾਹਿਬ ਨੂੰ ਪੜ੍ਹਿਆ, ਡਾਕਟਰ ਜਗਤਾਰ ਨੂੰ ਪੜ੍ਹਿਆ ਅਤੇ ਹੋਰ ਵੀ ਜਿੰਨੇ ਵੀ ਪੰਜਾਬ ਦੇ ਗਜ਼ਲ ਗੋ ਸੀ ਉਹ ਤਕਰੀਬਨ ਮੈਂ ਸਾਰਿਆਂ ਨੂੰ ਪੜ੍ਹਿਆ, ਚਾਹੇ ਉਹਨਾਂ ਦੀ ਇੱਕ ਕਿਤਾਬ ਪੜ੍ਹੀ ਹੈ, ਚਾਹੇ ਇੱਕ ਗਜ਼ਲ ਪੜ੍ਹੀ ਹੈ, ਪੜ੍ਹੀ ਜ਼ਰੂਰ ਹੈ।
ਹੂੰ ਹੂੰ ਜੀ। ਹੂੰ ਹੂੰ ਜੀ। ਹੂੰ
ਫਿਰ ਮੈਂ ਜਿੱਦਾਂ ਜਿੱਦਾਂ ਗਜ਼ਲ ਦੇ ਨਾਲ ਜੁੜਦਾ ਗਿਆ ਤਾਂ ਮੈਨੂੰ ਇੱਕ ਗੱਲ ਸਮਝ ਆਈ ਵੀ ਗਜ਼ਲ ਬਿਨਾਂ ਉਸਤਾਦ ਤੋਂ ਨਹੀਂ ਸਿੱਖੀ ਜਾ ਸਕਦੀ, ਕਿਉਂਕਿ ਗਜ਼ਲ ਦੇ ਵਿੱਚ ਬਰੀਕੀਆਂ ਬਹੁਤ ਜ਼ਿਆਦਾ ਨੇ।
ਜੀ। ਬਹੁਤ ਜ਼ਿਆਦਾ ਨੇ। ਹੂੰ
ਅਰੂਜ਼ ਦਾ ਜੋ ਦਾਅ ਪੇਚ ਹੈ ਉਹ ਬਿਨਾਂ ਉਸਤਾਦ ਤੋਂ ਨਹੀਂ ਸਿੱਖਿਆ ਜਾ ਸਕਦਾ।
ਜੀ।
ਅਤੇ ਸਾਡੇ ਇਲਾਕੇ ਦੇ ਵਿੱਚ ਬਹੁਤ ਹੀ ਪ੍ਰੋੜ ਗਜ਼ਲਗੋ ਜਿਨ੍ਹਾਂ ਦੀਆਂ ਬਾਰ੍ਹਾਂ ਕਿਤਾਬਾਂ ਗਜ਼ਲ ਦੇ ਉੱਤੇ ਲਿਖੀਆਂ ਨੇ ਉਹਨਾਂ ਨੇ, ਅਤੇ ਅੱਜ ਕੱਲ੍ਹ ਉਹ ਸੂਲ ਸਰਾਈ ਜੋ ਸਾਹਿਤਕ ਮੈਗਜ਼ੀਨ ਹੈ ਉਹਦੇ ਮੌਜੂਦਾ ਸੰਪਾਦਕ ਨੇ ਬਲਬੀਰ ਸੈਣੀ ਸਾਹਿਬ, ਮੈਨੂੰ ਉਹਨਾਂ ਦਾ ਪਤਾ ਲੱਗਿਆ।
ਹੂੰ ਹੂੰ ਸੰਪਾਦਕ ਨੇ। ਜੀ। ਜੀ।
ਹਾਲਾਂਕਿ ਉਹ ਮੈਨੂੰ ਜਾਣਦੇ ਸੀ ਕਿਉਂਕਿ ਮੈਂ ਲੇਖ ਲਿਖਦਾ ਸੀ ਅਤੇ ਇੱਕ ਦੋ ਲੇਖ ਉਹਨਾਂ ਨੇ ਆਪਣੀ ਮੈਗਜ਼ੀਨ ਦੇ ਵਿੱਚ ਛਾਪੇ ਵੀ ਸੀ।
ਹੂੰ ਹੂੰ
ਅਤੇ ਮੈਂ ਉਹਨਾਂ ਨੂੰ ਇੱਕ ਦਿਨ ਫੋਨ ਕੀਤਾ, ਮੈਂ ਕਿਹਾ ਉਸਤਾਦ ਜੀ ਮੈਂ ਗਜ਼ਲ ਸਿੱਖਣੀ ਹੈ।
ਜੀ।
ਅਤੇ ਉਹ ਪਹਿਲਾਂ ਥੋੜ੍ਹਾ ਜਿਹਾ ਮੁਸਕਰਾਏ ਅਤੇ ਕਹਿੰਦੇ ਤੁਸੀਂ ਘਰ ਆ ਜਾਓ।
ਹੂੰ
ਅਤੇ ਮੈਂ ਪੁੱਛਦਾ ਪੁਛਾਂਦਾ ਉਹਨਾਂ ਦੇ ਘਰ ਪਹੁੰਚਿਆ ਅਤੇ ਮੈਂ ਜੋ ਲਿਖਿਆ ਸੀ, ਕੱਚ ਕਰੜ ਜੋ ਮੈਂ ਲਿਖਿਆ ਸੀ, ਉਹ ਮੈਂ ਉਹਨਾਂ ਨੂੰ ਦਿਖਾਇਆ।
ਹੂੰ ਹੂੰ
ਉਹਨਾਂ ਨੇ ਪੜ੍ਹਿਆ, ਫਿਰ ਉਹਨਾਂ ਨੇ ਸਮਝਾਉਣਾ ਸ਼ੁਰੂ ਕੀਤਾ ਵੀ ਗਜ਼ਲ ਲਿਖੀ ਕਿੱਦਾਂ ਜਾਂਦੀ ਹੈ, ਕੀ ਵਿਧਾਨ ਹੈ ਇਹਦਾ, ਕੀ ਬਰੀਕੀਆਂ ਨੇ।
ਜੀ।
ਅਤੇ ਉਦੋਂ ਤੋਂ ਲੈ ਕੇ ਹੁਣ ਤੱਕ ਜੋ ਹੈ ਉਹਨਾਂ ਦੇ ਨਾਲ ਹੀ ਮੇਰਾ ਸੰਬੰਧ ਹੈਗਾ ਆ।
ਹੂੰ।
ਮੈਂ ਉਹਨਾਂ ਦਾ ਸ਼ਾਗਿਰਦ ਹਾਂ ਅਤੇ ਅੱਜ ਵੀ ਮੈਂ ਕੋਈ ਵੀ ਗਜ਼ਲ ਲਿਖਦਾ ਤਾਂ ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਸਲਾਹ ਲੈਂਦਾ ਉਹਨਾਂ ਤੋਂ, ਉਹਨਾਂ ਨਾਲ ਸਲਾਹ ਮਸ਼ਵਰਾ ਕਰਦਾ।
ਜੀ। ਕਿ ਉਸਤਾਦ ਤੋਂ ਬਿਨਾਂ ਫਿਰ ਬਹੁਤ ਮੁਸ਼ਕਿਲ ਹੋ ਜਾਂਦੀ ਹੈ ਜਦੋਂ ਅਸੀਂ ਉਹਨਾਂ ਚੀਜ਼ਾਂ ਨੂੰ ਬਰੀਕੀਆਂ ਨਾਲ ਨਾ ਸਿੱਖੀਏ ਤਾਂ ਕਾਫੀ ਕੁਛ ਜਿਹੜੀਆਂ ਕਮੀਆਂ ਪੇਸ਼ੀਆਂ ਨੇ ਉਹ ਰਹਿ ਵੀ ਜਾਂਦੀਆਂ ਨੇ।
ਬਿਲਕੁਲ ਵੀ ਬਿਲਕੁਲ ਮੈਮ।
ਤੇ ਅਸੀਂ ਹੁਣ ਇਹ ਵੀ ਚਾਹਾਂਗੇ ਕਿ ਵੀ ਤੁਹਾਡੀ ਇੱਕ ਜਿਹੜੀ ਗਜ਼ਲ ਆ ਉਹ ਵੀ ਸਾਡੇ ਦਰਸ਼ਕਾਂ ਦੇ ਜ਼ਰੂਰ ਰੂਬਰੂ ਕੀਤੀ ਜਾਵੇ।
ਜੀ ਮੈਮ, ਜ਼ਰੂਰ। ਇੱਕ ਗਜ਼ਲ ਦੇ ਕੁਝ ਸ਼ੇਰ ਮੈਂ ਸੁਣਾ ਰਿਹਾ।
ਜੀ। ਜੀ।
ਮਤਲਬ ਹੈ ਕਿ ਮੁਹੱਬਤ ਹੀ ਜਦੋਂ ਜੀਵਨ ਦੀ ਇੱਕ ਤਕਸੀਰ ਬਣ ਜਾਂਦੀ।
ਹੂੰ।
ਤਕਸੀਰ ਹੁੰਦਾ ਗਲਤੀ ਜਾਂ ਗੁਨਾਹ।
ਜੀ।
ਮੁਹੱਬਤ ਹੀ ਜਦੋਂ ਜੀਵਨ ਦੀ ਇੱਕ ਤਕਸੀਰ ਬਣ ਜਾਂਦੀ, ਉਦੋਂ ਰੋਣਾ ਤੇ ਹਰ ਪਲ ਤੜਫਣਾ ਤਕਦੀਰ ਬਣ ਜਾਂਦੀ।
ਸਿਰ ਬਣ ਜਾਂਦੀ। ਹੂੰ। ਬਣ ਜਾਂਦੀ, ਬਹੁਤ ਖੂਬ।
ਮੁਹੱਬਤ ਹੀ ਜਦੋਂ ਜੀਵਨ ਦੀ ਇੱਕ ਤਕਸੀਰ ਬਣ ਜਾਂਦੀ, ਉਦੋਂ ਰੋਣਾ ਤੇ ਹਰ ਪਲ ਤੜਫਣਾ ਤਕਦੀਰ ਬਣ ਜਾਂਦੀ।
ਹੂੰ। ਹੂੰ।
ਇੱਕ ਸ਼ੇਰ ਬੜਾ ਹੀ ਮੇਰੇ ਦਿਲ ਦੇ ਕਰੀਬ ਹੈ ਕਿ ਦਵਾਂ ਕੀ ਹੋਰ ਮੈਂ ਪਰਮਾਣ ਆਪਣੀ ਪਾਕ ਚਾਹਤ ਦਾ, ਦਵਾਂ ਕੀ ਹੋਰ ਮੈਂ ਪਰਮਾਣ ਆਪਣੀ ਪਾਕ ਚਾਹਤ ਦਾ, ਝਰੀਟਾਂ ਹੀ ਜੇ ਪਾਵਾਂ ਤਾਂ ਉਹਦੀ ਤਸਵੀਰ ਬਣ ਜਾਂਦੀ।
ਜੀ ਸ਼ਾਇਦ। ਹੂੰ। ਹੂੰ। ਤਾਂ ਬਾਕੀ ਹੋਰ ਪਰਮਾਨ। ਹੂੰ। ਜੀ, ਬਹੁਤ ਖੂਬ, ਬਹੁਤ ਖੂਬ।
ਇਹ ਤੇ ਸ਼ੇਰ ਹੈ ਕਿ ਜਦੋਂ ਦਿਲਬਰ ਦਾ ਹੋਵੇ ਸਾਥ, ਰੌਣਕ ਭਾਸਦੀ ਹਰ ਥਾਂ।
ਹੂੰ। ਹੂੰ।
ਜਦੋਂ ਦਿਲਬਰ ਦਾ ਹੋਵੇ ਸਾਥ, ਰੌਣਕ ਭਾਸਦੀ ਹਰ ਥਾਂ, ਮਗਰ ਤਨਹਾਈ ਪਰ ਕੰਡਿਆਂ ਭਰੀ ਜੰਜੀਰ ਬਣ ਜਾਂਦੀ।
ਹੂੰ। ਹੂੰ।
ਸ਼ੇਰ ਦੇਖੋ ਕਿ ਗਿਲੇ ਸ਼ਿਕਵੇ ਤੇ ਮਤਭੇਦਾਂ ਨੂੰ ਹੱਲ ਕਰ ਲੈ ਹੁਣੇ ਯਾਰਾ, ਗਿਲੇ ਸ਼ਿਕਵੇ ਤੇ ਮਤਭੇਦਾਂ ਨੂੰ ਹੱਲ ਕਰ ਲੈ ਹੁਣੇ ਯਾਰਾ, ਨਹੀਂ ਤਾਂ ਬਾਅਦ ਵਿੱਚ ਆਫਤ ਬੜੀ ਗੰਭੀਰ ਬਣ ਜਾਂਦੀ, ਨਹੀਂ ਤਾਂ ਬਾਅਦ ਵਿੱਚ ਆਫਤ ਬੜੀ ਗੰਭੀਰ ਬਣ ਜਾਂਦੀ।
ਹੂੰ। ਹੂੰ। ਹੂੰ, ਮਤਭੇਦਾਂ ਨੂੰ। ਹੂੰ। ਬਿ ਬਿਲਕੁਲ, ਬਿਲਕੁਲ। ਬੜੀ ਗੰਭੀਰ ਬਣ ਜਾਂਦੀ ਜੀ।
ਔਰ ਮਕਤਾ ਹੈ ਕਿ ਜ਼ਰੂਰੀ ਨਹੀਂ ਦਵਾਈ ਕੰਮ ਕਰੇ ਹਰ ਮਰਜ਼ ਤੇ ਫੈਸਲ, ਜ਼ਰੂਰੀ ਨਹੀਂ ਦਵਾਈ ਕੰਮ ਕਰੇ ਹਰ ਮਰਜ਼ ਤੇ ਫੈਸਲ, ਕਿਸੇ ਦੀ ਪ੍ਰੀਤ ਵੀ ਜੀਵਨ ਲਈ ਅਕਸੀਰ ਬਣ ਜਾਂਦੀ, ਕਿਸੇ ਦੀ ਪ੍ਰੀਤ ਵੀ ਜੀਵਨ ਲਈ ਅਕਸੀਰ ਬਣ ਜਾਂਦੀ।
ਹੂੰ। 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 ਮਸਤ ਹੂੰ। ਬਣ ਜਾਂਦੀ। ਹੂੰ। ਜੀ, ਬਹੁਤ ਖੂਬ। ਸੋ ਬਹੁਤ ਵਧੀਆ ਗਜ਼ਲ ਦੇ ਨਾਲ ਅ, ਤੁਸੀਂ ਆਪਣੀ ਹਾਜ਼ਰੀ ਲਵਾਈ ਹੈ ਸਾਡੇ ਦਰਸ਼ਕਾਂ ਦੇ ਵਿਚਕਾਰ ਤੇ ਵਧੀਆ ਲੱਗਿਆ। ਅ, ਇਸੇ ਤਰ੍ਹਾਂ ਜੇਕਰ ਸਾਹਿਤਿਕ ਸਫ਼ਰ ਦੀ ਗੱਲ ਕੀਤੀ ਜਾਵੇ ਤਾਂ ਅਸੀਂ ਇਹ ਵੀ ਜਾਣਨਾ ਚਾਹਾਂਗੇ ਕਿ ਹੁਣ ਤੱਕ ਤੁਹਾਡੀਆਂ ਕਿੰਨੀਆਂ ਕੁ ਪੁਸਤਕਾਂ ਤੇ ਕਿੰਨੀਆਂ ਕੁ ਰਚਨਾਵਾਂ ਨੇ ਜੋ ਤੁਸੀਂ ਲੋਕ ਅਰਪਣ ਕਰ ਚੁੱਕੇ ਹੋ?
ਆ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਮੈਂ ਸ਼ੁਰੂ ਦੇ ਵਿੱਚ ਲੇਖ ਲਿਖਣੇ ਸ਼ੁਰੂ ਕੀਤੇ ਸੀਗੇ, ਜਿਹਦੇ ਵਿੱਚ ਚੌਗਿਰਦੇ ਨਾਲ ਸੰਬੰਧਿਤ ਤਕਰੀਬਨ ਜਿਤਨੇ ਵੀ ਵਿਸ਼ੇ ਬਣਦੇ ਸੀਗੇ ਮੈਂ ਸਾਰਿਆਂ ਦੇ ਉੱਤੇ ਲਿਖੇ ਆ, ਚਾਹੇ ਉਹ ਪੋਲੀਥੀਨ ਹੈ, ਚਾਹੇ ਉਹ ਪ੍ਰਦੂਸ਼ਣ ਹੈ, ਚਾਹੇ ਉਹ ਜਲਗਾਹਾਂ ਦਾ ਮੁੱਦਾ ਆ, ਚਾਹੇ ਉਹ ਗਲੋਬਲ ਵਾਰਮਿੰਗ ਹੈ।
ਹੂੰ। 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 ਜੀ। ਹੂੰ।
ਜਿੰਨੇ ਵੀ ਲੇਖ, ਜਿੰਨੇ ਵੀ ਵਿਸ਼ੇ ਬਣਦੇ ਆ ਜੋ ਵਾਤਾਵਰਨ ਨਾਲ ਸੰਬੰਧਿਤ ਹੈਗੇ ਆ, ਉਹ ਸਾਰੇ ਮੈਂ ਲੇਖਾਂ ਦੇ ਵਿੱਚ ਇਕੱਠੇ ਕੀਤੇ ਅਤੇ ਦੋ ਹਜ਼ਾਰ ਵੀਹ ਦੇ ਵਿੱਚ ਮੇਰੀ ਪਹਿਲੀ ਕਿਤਾਬ ਗੱਲਾਂ ਚੌਗਿਰਦੇ ਦੀਆਂ ਮੈਂ ਛਪਵਾਈ, ਜਿਨ੍ਹਾਂ ਨੂੰ ਪਾਠਕਾਂ ਨੇ ਬੜਾ ਪਿਆਰ ਦਿੱਤਾ ਅਤੇ ਬਹੁਤ ਜ਼ਿਆਦਾ ਪਾਠਕਾਂ ਨੇ ਮੰਗ ਵੀ ਕੀਤੀ, ਉਹਨਾਂ ਦੀ ਮੰਗਵਾਈਆਂ ਕਿਤਾਬਾਂ।
ਹੂੰ। ਜੀ। ਹੂੰ। ਜੀ। ਹੂੰ। ਜੀ।
ਅਤੇ ਉਸ ਤੋਂ ਬਾਅਦ ਫਿਰ ਮੇਰਾ ਰੁਝਾਨ ਪੂਰੀ ਤਰ੍ਹਾਂ ਗਜ਼ਲ ਵੱਲ ਹੋ ਗਿਆ ਅਤੇ ਫਿਰ ਮੈਂ ਗਜ਼ਲਾਂ ਲਿਖ ਲਗਾਤਾਰ ਲਿਖ ਰਿਹਾ ਹੈਗਾ ਅਤੇ ਆ ਮੇਰੀਆਂ ਗਜ਼ਲਾਂ ਪੰਜਾਬ ਦੇ ਸਾਰੇ ਅਖਬਾਰਾਂ ਦੇ ਵਿੱਚ, ਮੈਗਜ਼ੀਨਾਂ ਦੇ ਵਿੱਚ ਛਪ ਰਹੀਆਂ ਨੇ।
ਹੂੰ। ਜੀ। ਹੂੰ।
ਅਤੇ ਹੁਣ ਮੈਂ ਸਾਰੀਆਂ ਗਜ਼ਲਾਂ ਨੂੰ ਇਕੱਠਾ ਕਰਕੇ ਖਰੜਾ ਤਿਆਰ ਕਰ ਲਿਆ ਆ, ਜੋ ਕਿ ਪ੍ਰੈਸ ਦੇ ਵਿੱਚ ਹੈ।
ਜੀ।
ਜਲਦੀ ਨਵੀਂ ਕਿਤਾਬ ਗਜ਼ਲ ਦੀ ਆ ਜਾਏਗੀ।
ਹੂੰ। ਜੀ, ਤੇ ਅਸੀਂ ਦੁਆ ਕਰਦੇ ਹਾਂ ਕਿ ਭਵਿੱਖ ਦੇ ਵਿੱਚ ਜਲਦੀ ਜੋ ਵੀ ਤੁਹਾਡੀਆਂ ਯੋਜਨਾਵਾਂ ਨੇ ਉਹ ਸੰਪੂਰਨ ਹੋ ਜਾਣ ਤੇ ਤੁਹਾਡੀ ਜਿਹੜੀ ਆਉਣ ਵਾਲੀ ਪੁਸਤਕ ਆ ਜਲਦੀ ਹੀ ਸਾਡੇ ਪਾਠਕਾਂ ਦੇ ਹੱਥਾਂ ਵਿੱਚ ਹੋਵੇ। ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਇੱਕ ਤੁਸੀਂ ਵਾਤਾਵਰਣ ਪ੍ਰੇਮੀ ਵੀ ਹੋ ਤੇ ਉਹਨੂੰ ਲੈ ਕੇ ਵੀ ਤੁਸੀਂ ਕਾਫੀ ਵਰਕ ਕੀਤਾ।
ਜੀ ਬਿਲਕੁਲ।
ਇੱਕ ਤੁਸੀਂ ਜ਼ਿਕਰ ਕੀਤਾ ਜਲਗਾਹਾਂ ਦਾ, ਤੇ ਕਈਆਂ ਨੂੰ ਉਹ ਚੀਜ਼ ਦਾ ਮੀਨਿੰਗ ਵੀ ਨਹੀਂ ਪਤਾ ਹੁੰਦਾ।
ਹੂੰ
ਜਲਗਾਹਾਂ ਦੇ ਉੱਪਰ ਜਦੋਂ ਅਸੀਂ ਮਤਲਬ ਪਾਣੀ ਵਾਲੀਆਂ ਉਹਨਾਂ ਥਾਵਾਂ ਦੀ ਗੱਲ ਕਰਦੇ ਹਾਂ ਕਿ ਜਿੱਥੇ ਵੀ ਪਾਣੀ ਜਿਹੜਾ ਆ ਸਾਨੂੰ ਕਿਸ ਲੈਵਲ ਤੱਕ ਮਿਲਦਾ ਹੈਗਾ ਆ, ਉਸ ਨੂੰ ਲੈ ਕੇ ਤੁਸੀਂ ਕਾਫੀ ਜਿਹੜਾ ਬਖੂਬੀ ਲਿਖਿਆ ਹੋਇਆ ਆ, ਤੇ ਅਸੀਂ ਚਾਹੁੰਦੇ ਹਾਂ ਕਿ ਉਹਦੇ ਬਾਰੇ ਵੀ ਥੋੜ੍ਹਾ ਜਿਹਾ ਸੰਖੇਪ ਵਿੱਚ ਜਾਣਕਾਰੀ ਦਿਓ ਕਿ ਇਸ ਵਿਸ਼ੇ ਦੇ ਉੱਪਰ ਲਿਖਣ ਵਾਲਾ ਕਿਸ ਤਰ੍ਹਾਂ ਤੁਹਾਡੇ ਮਾਈਂਡ ਦੇ ਵਿੱਚ ਇਹ ਆਇਆ ਕਿ ਵੀ ਮੈਨੂੰ ਇਸ ਵਿਸ਼ੇ ਦੇ ਉੱਤੇ ਲਿਖਣਾ ਚਾਹੀਦਾ, ਕਿਉਂਕਿ ਪਾਣੀ ਦਿਨੋਂ ਦਿਨ ਪੰਜਾਬ ਦਾ ਜਿਹੜਾ ਪਾਣੀ ਦਾ ਪੱਧਰ ਆ ਉਹ ਘਟਦਾ ਜਾ ਰਿਹਾ ਹੈ।
ਬਿਲਕੁਲ ਮੈਮ। ਹੂੰ ਜਲਗਾਹਾਂ ਬਾਰੇ ਕਿਸੇ ਨੇ ਬੜਾ ਵਧੀਆ ਕਿਹਾ ਹੈ ਕਿ ਜਲ ਜਲਗਾਹਾਂ ਧਰਤੀ ਦੀਆਂ ਕਿਡਨੀਆਂ ਨੇ, ਜੋ ਧਰਤੀ ਦੇ ਪਾਣੀ ਨੂੰ ਸਾਫ਼ ਕਰਦੀਆਂ ਨੇ।
ਹੂੰ। ਹੂੰ।
ਅਤੇ ਜਲਗਾਹਾਂ ਉਹ ਸਥਾਨ ਹੁੰਦੀਆਂ ਨੇ ਜਿੱਥੇ ਥੋੜ੍ਹੀ ਜਿਹੀ ਸੇਮ ਹੁੰਦੀ ਹੈ, ਥੋੜ੍ਹਾ ਪਾਣੀ ਹੁੰਦਾ ਹੈ ਅਤੇ ਜੈਵ ਵਿਭਿੰਨਤਾ ਬਹੁਤ ਜ਼ਿਆਦਾ ਮਿਲਦੀ ਹੈ।
ਹੂੰ। ਹੂੰ।
ਅਤੇ ਸਾਡੇ ਪੰਜਾਬ ਦੇ ਵਿੱਚ ਕਈ ਜਲਗਾਹਾਂ ਜਿਹੜੀਆਂ ਜਿਹਨਾਂ ਨੂੰ ਅੰਤਰਰਾਸ਼ਟਰੀ ਪ੍ਰਸਿੱਧੀ ਹਾਸਲ ਹੈ।
ਹੂੰ। ਹੂੰ।
ਮੇਰੇ ਇਲਾਕੇ ਦੀਆਂ ਦੋ ਜਲਗਾਹਾਂ ਹੈ, ਇੱਕ ਰੋਪੜ ਜਲਗਾਹ ਅਤੇ ਇੱਕ ਨੰਗਲ ਜਲਗਾਹ, ਜੋ ਅੰਤਰਰਾਸ਼ਟਰੀ ਪੱਧਰ 'ਤੇ ਰਿਕੋਗਨਾਈਜ਼ ਨੇ।
ਹੂੰ। ਹੂੰ।
ਅਤੇ ਇਸ ਦੇ ਨਾਲ ਹੀ ਪੂਰੇ ਭਾਰਤ ਦੇ ਵਿੱਚ ਬਹੁਤ ਸਾਰੀਆਂ ਜਲਗਾਹਾਂ ਨੇ ਜਿਨ੍ਹਾਂ ਨੂੰ ਅੰਤਰਰਾਸ਼ਟਰੀ ਪੱਧਰ ਉੱਤੇ ਪ੍ਰਸਿੱਧੀ ਮਿਲੀ ਹੋਈ ਹੈ।
ਜੀ।
ਅਤੇ ਉਹਨਾਂ ਬਾਰੇ ਲਿਖਣ ਦਾ ਮੇਰਾ ਜੋ ਮੇਨ ਮੋਟਿਵ ਇਹੀ ਸੀਗਾ ਕਿ ਜਲਗਾਹਾਂ ਦੇ ਮਹੱਤਵ ਬਾਰੇ ਆਮ ਲੋਕਾਂ ਨੂੰ ਜਾਗਰ ਜਾਣਕਾਰੀ ਨਹੀਂ ਹੈ।
ਨਹੀਂ ਹੈਗੀ ਜੀ।
ਉੱਥੇ ਲਗਾਤਾਰ ਸ਼ਿਕਾਰ ਹੋ ਰਿਹਾ ਹੈ, ਲੋਕ ਗੰਦ ਕੂੜਾ ਉੱਥੇ ਸੁੱਟ ਰਹੇ ਨੇ, ਜਿਸ ਕਰਕੇ ਉੱਥੇ ਦਾ ਪਾਣੀ ਪ੍ਰਦੂਸ਼ਿਤ ਹੋ ਰਿਹਾ ਅਤੇ ਉੱਥੇ ਦੇ ਜਿਹੜੇ ਜੀਵ ਹੈ ਉਹ ਮਰ ਰਹੇ ਨੇ।
ਹੂੰ। ਹੂੰ। ਹੋ ਰਿਹਾ। ਹੂੰ। ਜੀ।
ਇੱਕ ਪਿੱਛੇ ਜੇ ਇੱਕ ਸੌ ਇੱਕ ਦੋ ਸਾਲ ਪਹਿਲਾਂ ਦੀ ਗੱਲ ਹੈ, ਹੈਦਰਾਬਾਦ ਦੇ ਕੋਲ ਇੱਕ ਜਲਗਾਹ ਸੀ ਅਤੇ ਉੱਥੇ ਹਰੇਕ ਸਾਲ ਬਹੁਤ ਸਾਰੇ ਪ੍ਰਵਾਸੀ ਪੰਛੀ ਆਉਂਦੇ ਸੀ।
ਹੂੰ। ਜੀ।
ਇੱਕ ਸਾਲ ਐਵੇਂ ਹੋਇਆ ਉੱਥੇ ਕੋਈ ਪ੍ਰਵਾਸੀ ਪੰਛੀ ਨਹੀਂ ਆਇਆ ਅਤੇ ਬਾਅਦ ਵਿੱਚ ਵਿਗਿਆਨੀਆਂ ਨੇ ਜਦੋਂ ਉਸਦਾ ਪਤਾ ਲਗਾਇਆ ਤਾਂ ਕਹਿੰਦੇ ਇੱਕ ਤਾਂ ਉੱਥੇ ਦੀਆਂ ਜੋ ਗਤੀਵਿਧੀਆਂ ਸੀਗੀਆਂ ਉਹ ਐਵੇਂ ਦੀਆਂ ਸੀਗੀਆਂ ਕਿ ਲਗਾਤਾਰ ਕੂੜਾ ਕਰਕਟ ਉਹ ਜਲਗਾਹ ਦੇ ਵਿੱਚ ਸੁੱਟੀ ਜਾ ਰਹੇ ਸੀ, ਜਿਸ ਕਰਕੇ ਪ੍ਰਵਾਸੀ ਪੰਛੀਆਂ ਨੇ ਉੱਥੋਂ ਮੂੰਹ ਮੋੜ ਲਿਆ ਹੈਗਾ।
ਹੂੰ। ਜੀ। ਹੂੰ, ਉਹ ਪ੍ਰਦੂਸ਼ਿਤ। ਹੂੰ।
ਐਵੇਂ ਹੀ ਰਾਜਸਥਾਨ ਦੇ ਵਿੱਚ ਵੀ ਇੱਕ ਜਗ੍ਹਾ ਸੀਗੀ, ਉੱਥੇ ਜਲਗਾਹ ਦੇ ਵਿੱਚ ਬਹੁਤ ਸਾਰੇ ਪੰਛੀ ਮਰਨੇ ਸਟਾਰਟ ਹੋ ਗਏ ਜੋ ਪ੍ਰਵਾਸੀ ਪੰਛੀ ਸੀ।
ਜੀ।
ਬਾਅਦ ਵਿੱਚ ਪਤਾ ਲੱਗਾ ਕਿ ਲੋਕਲ ਲੋਕਾਂ ਨੇ ਉੱਥੇ ਜਲਗਾਹ ਦੇ ਵਿੱਚ ਦਵਾਈ ਪਾ ਦਿੱਤੀ ਸੀਗੀ ਅਤੇ ਸਾਡੇ ਮਹਿਮਾਨ ਪੰਛੀ ਜਿਹੜੇ ਆ ਉੱਥੇ ਮਰਨੇ ਸ਼ੁਰੂ ਹੋ ਗਏ ਸੀ।
ਜੀ। ਹੂੰ, ਮਰਨੇ ਸ਼ੁਰੂ ਹੋ ਗਏ ਜੀ।
ਅਤੇ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਨੂੰ ਦੇਖ ਕੇ ਮੈਂ ਇਹ ਸੋਚਿਆ ਕਿ ਲੋਕਾਂ ਨੂੰ ਜਲਗਾਹਾਂ ਦੇ ਮਹੱਤਵ ਬਾਰੇ ਜਾਣਕਾਰੀ ਦੇਈਏ, ਉਹਨਾਂ ਨੂੰ ਜਾਗਰੂਕ ਕਰੀਏ ਅਤੇ ਜਿਹੜੇ ਪ੍ਰਵਾਸੀ ਪੰਛੀ ਆ ਰਹੇ ਨੇ ਉਹ ਸਾਡੇ ਮਹਿਮਾਨ ਨੇ, ਅਸੀਂ ਉਹਨਾਂ ਦੀ ਰੱਖਿਆ ਕਰਨੀ ਹੈ, ਨਾ ਕਿ ਉਹਨਾਂ ਦੀ ਜਾਨ ਲੈਣੀ ਹੈ।
ਹੂੰ। ਹੂੰ। ਜੀ, ਵਾਤਾਵਰਣ ਪ੍ਰੇਮੀ ਹੋਣ ਦੇ ਨਾਤੇ ਤੁਸੀਂ ਵਾਤਾਵਰਣ ਨੂੰ ਬਚਾਉਣ ਲਈ, ਚੌਗਿਰਦੇ ਦੀ ਦੇਖਭਾਲ ਲਈ ਕੀ ਉਪਰਾਲੇ ਕਰ ਰਹੇ ਹੋ?
ਚੌਗਿਰਦੇ ਨੂੰ ਬਚਾਉਣ ਲਈ ਸਾਡੀ ਇੱਕ ਸੰਸਥਾ ਵੀ ਹੈ ਅਨੰਦਪੁਰ ਸਾਹਿਬ, ਅਸੀਂ ਮੈਂ ਉਹਨਾਂ ਨਾਲ ਵੀ ਜੁੜਿਆ ਹੋਇਆ ਅਤੇ ਨਿੱਜੀ ਤੌਰ 'ਤੇ ਵੀ ਮੈਂ ਲਗਾਤਾਰ ਕੰਮ ਕਰਦਾ ਰਹਿੰਦਾ।
ਜੀ। ਜੀ।
ਅਸੀਂ ਕਈ ਰੁੱਖਾਂ ਦੇ ਲੰਗਰ ਵੀ ਲਗਾਏ ਨੇ, ਲੋਕਾਂ ਨੂੰ ਰੁੱਖਾਂ ਬਾਰੇ ਜਾਣਕਾਰੀ ਦਿੱਤੀ ਹੈ, ਚੰਗੇ ਰੁੱਖ ਉਹਨਾਂ ਨੂੰ ਦਿੱਤੇ ਹੈ।
ਹੂੰ।
ਤੇ ਨਾਲ ਦੀ ਨਾਲ ਵਾਤਾਵਰਨ ਨੂੰ ਕਿਵੇਂ ਬਚਾਉਣਾ ਆ, ਪਾਣੀ ਨੂੰ ਕਿਵੇਂ ਬਚਾਉਣਾ ਆ, ਕਾ- ਪਾਣੀ ਨੂੰ ਕਿਵੇਂ ਸਾਫ਼ ਸੁਥਰਾ ਰੱਖਣਾ ਹੈ, ਜੋ ਸਾਡੇ ਜਲ ਸਰੋਤ ਨੇ ਉਹਨਾਂ ਨੂੰ ਕਿਵੇਂ ਸਾਫ਼ ਸੁਥਰਾ ਰੱਖਣਾ ਆ, ਇਹਦੇ ਬਾਰੇ ਵੀ ਲੋਕਾਂ ਨੂੰ ਲਗਾਤਾਰ ਅਸੀਂ ਜਾਗਰੂਕ ਕਰਦੇ ਰਹਿੰਦੇ ਹਾਂ।
ਜੀ, ਅ, ਤੇ ਅਸੀਂ ਚਾਹੁੰਦੇ ਹਾਂ ਕਿ ਇੱਕ ਗਜ਼ਲ ਜਿਹੜੀ ਆ ਤੁਹਾਡੀ ਹੋਰ ਸੁਣ ਲਈ ਜਾਵੇ। ਗੱਲਾਂ ਬਾਤਾਂ ਦਾ ਸਿਲਸਿਲਾ ਤਾਂ ਇਸੇ ਤਰ੍ਹਾਂ ਜਾਰੀ ਰਹੇਗਾ।
ਜੀ ਬਿਲਕੁਲ ਬਿਲਕੁਲ ਮੈਮ। ਅ, ਮੇਰੀ ਇੱਕ ਗਜ਼ਲ ਹੈ, ਉਹਦੇ ਕੁਝ ਸ਼ੇਰ।
ਜੀ।
ਅ, ਗਜ਼ਲ ਦਾ ਮਤਲਬ ਹੈ ਕਿ ਮੇਰੇ ਮੌਲਾ ਜਹਾਂ ਅੰਦਰ ਇਹੋ ਇੱਕ ਫਲਸਫਾ ਹੋਵੇ, ਮੇਰੇ ਮੌਲਾ ਜਹਾਂ ਅੰਦਰ ਇਹੋ ਇੱਕ ਫਲਸਫਾ ਹੋਵੇ, ਹਕੀਕਤ ਵਿੱਚ ਬਰਾਬਰ ਹਰ ਕਿਸੇ ਦਾ ਮਰਤਬਾ ਹੋਵੇ।
ਹੂੰ ਹੂੰ
ਮੇਰੇ ਮੌਲਾ ਜਹਾਂ ਅੰਦਰ ਇਹੋ ਇੱਕ ਫਲਸਫਾ ਹੋਵੇ, ਹਕੀਕਤ ਵਿੱਚ ਬਰਾਬਰ ਹਰ ਕਿਸੇ ਦਾ ਮਰਤਬਾ ਹੋਵੇ। ਸ਼ੇਰ ਦੇਖਣਾ ਕਿ ਮੁਹੱਬਤ ਪਿਆਰ ਤਾਂ ਹੈ ਲੀਕ ਪੱਥਰ ਤੇ ਬਣੀ ਹੋਈ, ਮੁਹੱਬਤ ਪਿਆਰ ਤਾਂ ਹੈ ਲੀਕ ਪੱਥਰ ਤੇ ਬਣੀ ਹੋਈ, ਤੇ ਨਫ਼ਰਤ ਜੇ ਕਿਤੇ ਹੋਵੇ, ਤੇ ਨਫ਼ਰਤ ਜੇ ਕਿਤੇ ਹੋਵੇ ਮਹਿਜ਼ ਇੱਕ ਬੁਲਬੁਲਾ ਹੋਵੇ, ਤੇ ਨਫ਼ਰਤ ਜੇ ਕਿਤੇ ਹੋਵੇ ਮਹਿਜ਼ ਇੱਕ ਬੁਲਬੁਲਾ ਹੋਵੇ।
ਹੂੰ ਹੂੰ ਤਾਂ
ਔਰ ਸ਼ੇਰ ਹੈ ਕਿ ਹਰ ਇੱਕ ਦੀ ਸੋਚ ਹੋਵੇ ਕਿ ਹਰ ਇੱਕ ਨੂੰ ਆਖੀਏ ਚੰਗਾ, ਹਰ ਇੱਕ ਦੀ ਸੋਚ ਹੋਵੇ ਕਿ ਹਰ ਇੱਕ ਨੂੰ ਆਖੀਏ ਚੰਗਾ।
ਹੂੰ ਜੀ।
ਮੈਂ ਚਾਹੁੰਦਾ ਹਾਂ, ਮੈਂ ਚਾਹੁੰਦਾ ਹਾਂ ਬਸ਼ਰ ਐਨਾ ਤਾਂ ਦਿਲ ਦਾ ਖੁੱਲ ਦਿਲਾ ਹੋਵੇ, ਮੈਂ ਚਾਹੁੰਦਾ ਹਾਂ ਬਸ਼ਰ ਐਨਾ ਤਾਂ ਦਿਲ ਦਾ ਖੁੱਲ ਦਿਲਾ ਹੋਵੇ।
ਹੂੰ।
ਸ਼ੇਰ ਦੇਖੋ ਕਿ ਭਟਕਦੇ ਵੇਖਦਾ ਹਾਂ ਜਦ ਲੁਕਾਈ ਨੂੰ ਤਾਂ ਇਹ ਸੋਚਾਂ, ਭਟਕਦੇ ਵੇਖਦਾ ਹਾਂ ਜਦ ਲੁਕਾਈ ਨੂੰ ਤਾਂ ਇਹ ਸੋਚਾਂ, ਅਜੋਕੇ ਵਕਤ ਵਿੱਚ ਨਾਨਕ ਜਿਹਾ ਇੱਕ ਰਹਿਨੁਮਾ ਹੋਵੇ, ਅਜੋਕੇ ਵਕਤ ਵਿੱਚ ਨਾਨਕ ਜਿਹਾ ਇੱਕ ਰਹਿਨੁਮਾ ਹੋਵੇ।
ਹੂੰ ਹੂੰ। ਜੀ।
ਔਰ ਸ਼ੇਰ ਹੈ ਕਿ ਚਲੋ ਇਹ ਠੀਕ ਹੈ ਅਣਗੌਲਿਆਂ ਕੀਤਾ ਤੁਸੀਂ ਮੈਨੂੰ, ਚਲੋ ਇਹ ਠੀਕ ਹੈ ਅਣਗੌਲਿਆਂ ਕੀਤਾ ਤੁਸੀਂ ਮੈਨੂੰ, ਮਗਰ ਇਹ ਦੇਖਣਾ ਗਲਤੀ ਇਹੀ ਨਾ ਹਰ ਦਫਾ ਹੋਵੇ।
ਹੂੰ ਜੀ।
ਔਰ ਮਕਤਾ ਹੈ ਕਿ ਜੋ ਦੱਸੇ ਰਾਹ ਲੁਕਾਈ ਨੂੰ ਇਹ ਜੀਵਨ ਜੀਣ ਦਾ ਫੈਸਲ, ਜੋ ਦੱਸੇ ਰਾਹ ਲੁਕਾਈ ਨੂੰ ਇਹ ਜੀਵਨ ਜੀਣ ਦਾ ਫੈਸਲ, ਇਹਨਾਂ ਬੇਜ਼ਾਰ ਲੋਕਾਂ ਦਾ ਕੋਈ ਤਾਂ ਆਸਰਾ ਹੋਵੇ, ਇਹਨਾਂ ਬੇਜ਼ਾਰ ਲੋਕਾਂ ਦਾ ਕੋਈ ਤਾਂ ਆਸਰਾ ਹੋਵੇ।
ਹੂੰ ਜੀ, ਅ, ਬਹੁਤ ਖੂਬ ਫੈਸਲ ਜੀ, ਤੁਸੀਂ ਆਪਣੀ ਹੋਰ ਗਜ਼ਲ ਦੇ ਨਾਲ ਸਾਡੇ ਦਰਸ਼ਕਾਂ ਦੇ ਰੂਬਰੂ ਹੋਏ ਆ। ਤੇ ਸਰ, ਜੇ ਗੱਲ ਕੀਤੀ ਜਾਵੇ ਤੁਹਾਡੀਆਂ ਸਾਹਿਤਿਕ ਸਰਗਰਮੀਆਂ ਦੀ, ਅ, ਤਾਂ ਕਿਹੜੀਆਂ-ਕਿਹੜੀਆਂ ਸੰਸਥਾਵਾਂ ਦੇ ਨਾਲ ਤੁਸੀਂ ਮੌਜੂਦਾ ਸਮੇਂ ਦੇ ਵਿੱਚ ਜੁੜੇ ਹੋਏ ਹੋ, ਜਿੱਥੇ ਤੁਸੀਂ ਆਪਣੀਆਂ ਸਾਹਿਤਿਕ ਸਰਗਰਮੀਆਂ ਨੂੰ ਲੈ ਕੇ ਕੰਮ ਕਰ ਰਹੇ ਹੋ?
ਸਾਡੇ ਇਲਾਕੇ ਦੇ ਵਿੱਚ ਸਾਹਿਤਕ ਸੰਸਥਾ ਬਹੁਤ ਘੱਟ ਨੇ, ਨਾ ਮਾਤਰ ਨੇ।
ਹੂੰ
ਅਸੀਂ ਨੰਗਲ ਦੇ ਵਿੱਚ ਆਪਣੀ ਇੱਕ ਸਾਹਿ- ਸਾਹਿਤਕ ਸੰਸਥਾ ਬਣਾਈ ਹੈ, ਸੂਲ ਸਰਾਹੀ ਸਾਹਿਤ ਕੇਂਦਰ, ਤੇ ਉਸ ਦੇ ਨਾਲ ਮੈਂ ਜੁੜਿਆ ਹੋਇਆ, ਸ਼ੁਰੂ ਤੋਂ ਹੀ ਜੁੜਿਆ ਹੋਇਆ ਆ।
ਜੀ।
ਤੇ ਸਾਡਾ ਇਹੀ ਮਕਸਦ ਹੈ ਕਿ ਜੋ ਨਵੇਂ ਲੇਖਕ ਨੇ, ਜੋ ਨਵੇਂ ਸਿੱਖਣਾ ਚਾਹੁੰਦੇ ਨੇ, ਲਿਖਣਾ ਚਾਹੁੰਦੇ ਨੇ, ਉਹਨਾਂ ਦੀ ਅਸੀਂ ਅ, ਹਰ ਸੰਭਵ ਮਦਦ ਕਰ ਸਕੀਏ ਕਿ ਕਿਵੇਂ ਲਿਖਿਆ ਜਾਣਾ ਆ, ਕਿਵੇਂ ਛਪਾਇਆ ਜਾਣਾ ਆ, ਤੇ ਹਰ ਸੰਭਵ ਆਪਾਂ ਮਦਦ ਕਰ ਸਕੀਏ ਉਹਨਾਂ ਦੀ।
ਜੀ। ਜੀ।
ਇਹ ਇਸ ਮੰਤਵ ਨੂੰ ਲੈ ਕੇ ਅਸੀਂ ਕਈ ਵਰਕਸ਼ਾਪਾਂ ਵੀ ਕੀਤੀਆਂ ਨੇ। ਤੇ ਇਵੇਂ ਹੀ ਸਾਡੇ ਇੱਕ ਖਰੜ ਦੇ ਵਿੱਚ ਸੰਸਥਾ ਹੈ ਸਾਹਿਤਕ ਸੱਥ ਖਰੜ, ਉਹ ਗਜ਼ਲ ਨੂੰ ਲੈ ਕੇ ਥੋੜ੍ਹੇ ਜਿਹੇ ਸੰਜੀਦਾ ਨੇ ਤੇ ਉਹਨਾਂ ਨੇ ਮੈਨੂੰ ਕਈ ਵਾਰ ਬੁਲਾਇਆ ਉੱਥੇ, ਗਜ਼ਲ ਦੇ ਉੱਤੇ ਅਸੀਂ ਕਈ ਵਾਰ ਗੱਲਬਾਤ ਕੀਤੀ ਹੈ।
ਜੀ।
ਨਵੇਂ ਸਿਖਾਰਥੂ ਜੋ ਗਜ਼ਲ ਲਿਖਣਾ ਚਾਹੁੰਦੇ ਨੇ, ਪਰ ਵਿਧਾਨ ਕਾਰਨ ਥੋੜ੍ਹਾ ਜਿਹਾ ਹਿਚਕਚਾਉਂਦੇ ਨੇ, ਤੇ ਉਹਨਾਂ ਨਾਲ ਮੈਂ ਕਈ ਵਾਰ ਜਾ ਕੇ ਗੱਲਬਾਤ ਕੀਤੀ ਹੈ, ਉਹਨਾਂ ਨੂੰ ਨੁਕਤੇ ਵੀ ਦੱਸੇ ਨੇ ਵੀ ਚੰਗੀ ਗਜ਼ਲ ਕਿਵੇਂ ਲਿਖੀ ਜਾਂਦੀ ਹੈ, ਅਰੂਜ਼ ਕੀ ਹੈ।
ਜੀ।
ਅਸਲ ਦੇ ਵਿੱਚ ਸਾਡੇ ਕਈ ਉਸਤਾਦ ਸ਼ਾਇਰਾਂ ਨੇ ਅਰੂਜ਼ ਨੂੰ ਇੱਕ ਹਊਆ ਬਣਾ ਰੱਖਿਆ ਹੈ, ਜਿਸ ਕਾਰਨ ਕਈ ਸਾਡੇ ਨੌਜਵਾਨ ਜੋ ਸਾਹਿਤਕਾਰ ਨੇ ਉਹ ਗਜ਼ਲ ਤੋਂ ਪਿੱਛਾ ਛਡਾਉਂਦੇ ਨੇ।
ਜੀ।
ਪਰ ਮੈਂ ਬੜਾ ਹੀ ਸਪਸ਼ਟ ਇਸ ਗੱਲ ਤੇ ਕਹਿੰਦਾ ਹਾਂ ਕਿ ਅਰੂਜ਼ ਕੋਈ ਹਊਆ ਨਹੀਂ ਹੈ।
ਹੂੰ।
ਆਪਾਂ ਸਾਰਾ ਅਰੂਜ਼ ਸਿੱਖਣ ਦੀ ਲੋੜ ਵੀ ਨਹੀਂ ਹੈ ਸਾਨੂੰ।
ਜੀ।
ਸਾਡੇ ਕੋਲ ਕਈ ਕਿਤਾਬਾਂ ਦੇ ਵਿੱਚ ਅਲੱਗ-ਅਲੱਗ ਗਿਣਤੀ ਦਿੱਤੀ ਹੈ ਬਹਿਰਾਂ ਦੀ, ਕੋਈ ਬੱਤੀ ਦੱਸਦਾ ਹੈ, ਕੋਈ ਬਵੰਜਾ ਦੱਸਦਾ ਹੈ, ਕੋਈ ਸੌ ਤੋਂ ਬਾਹਰ ਦੱਸਦਾ ਹੈ। ਮੈਂ ਕਹਿੰਦਾ ਕਿ ਸਿਰਫ ਦੋ ਜਾਂ ਤਿੰਨ ਬਹਿਰਾਂ ਨੂੰ ਚੰਗੀ ਤਰ੍ਹਾਂ ਸਿੱਖ ਲਓ, ਉਹਦੇ ਵਿੱਚ ਲਿਖੋ, ਕਿਉਂਕਿ ਤੁਹਾਡੇ ਖਿਆਲ ਵਧੀਆ ਹੋਣੇ ਚਾਹੀਦੇ ਆ ਤੇ ਬਹਿਰ ਵਜ਼ਨ ਉਹ ਫਿਰ ਬਾਅਦ ਵਿੱਚ ਆਪਣੇ ਆਪ ਹੀ ਆਉਣਾ ਸ਼ੁਰੂ ਹੋ ਜਾਂਦਾ ਹੈਗਾ।
ਜੀ। ਤੇ ਹੋਰ ਕੀ ਉਪਰਾਲੇ ਤੁਹਾਡੇ ਵੱਲੋਂ ਕੀਤੇ ਜਾ ਰਹੇ ਨੇ ਸਾਹਿਤਿਕ ਸਭਾਵਾਂ ਦੇ ਨਾਲ ਮਿਲ ਕੇ ਕਿ ਕਿਸ ਤਰ੍ਹਾਂ ਬੱਚਿਆਂ ਨੂੰ ਅਸੀਂ ਸਾਹਿਤ ਦੇ ਨਾਲ ਵੱਧ ਤੋਂ ਵੱਧ ਜੋੜ ਸਕਦੇ ਹਾਂ?
ਕਈ ਸਾਹਿਤਕ ਸੰਸਥਾਵਾਂ ਦੇ ਨਾਲ ਆਪਾਂ ਜੁੜੇ ਹੋਏ ਹਾਂ ਆਪਾਂ ਵਰਕਸ਼ਾਪਾਂ ਲਗਾਉਂਦੇ ਹਾਂ ਜਿਹਦੇ ਵਿੱਚ ਗਜ਼ਲ ਕਿਵੇਂ ਲਿਖਣੀ ਹੈ, ਚੰਗੀ ਗਜ਼ਲ ਕਿਵੇਂ ਲਿਖਣੀ ਹੈ, ਉਹ ਸਿਖਾਇਆ ਜਾਂਦਾ ਹੈ।
ਜੀ। ਜੀ।
ਉਸ ਦੇ ਨਾਲ ਹੀ ਮੈਂ ਸਮੀਖਿਆ ਕਰਦਾ ਹਾਂ ਤੇ ਜਿਹੜੀਆਂ ਨਵੀਆਂ ਕਿਤਾਬਾਂ ਛਪਦੀਆਂ ਨੇ ਉਹਨਾਂ ਦੇ ਵਿੱਚ ਕੀ ਹੈ, ਕੀ ਹੋਰ ਹੋ ਸਕਦਾ ਆ ਜਾਂ ਕੀ ਸੁਧਾਰ ਹੋ ਸਕਦਾ ਆ, ਉਹਦੇ ਬਾਰੇ ਮੈਂ ਪੂਰੀ ਚਰਚਾ ਕਰਦਾ ਹਾਂ ਤੇ ਕਈ ਕਿਤਾਬਾਂ ਮੇਰੇ ਕੋਲ ਪੇਪਰ ਪੜ੍ਹਨ ਲਈ ਵੀ ਆਉਂਦੀਆਂ ਨੇ ਤੇ ਉਹਦੇ ਵਿੱਚ ਵੀ ਮੈਂ ਆਪਣਾ ਪੂਰਾ ਮਿਹਨਤ ਕਰਦਾ ਕਿਤਾਬ ਦੇ ਉੱਤੇ ਕਿ ਕਿਤਾਬ ਦੇ ਵਿੱਚ ਕੀ ਖੂਬੀਆਂ ਨੇ, ਕੀ ਖਾਮੀਆਂ ਨੇ, ਕਿਉਂਕਿ ਆਲੋਚਨਾ ਬਹੁਤ ਜ਼ਰੂਰੀ ਹੈ ਸਾਹਿਤ ਦੇ ਵਿੱਚ।
ਜੀ। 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 ਬਿਲਕੁਲ।
ਜਦੋਂ ਤੱਕ ਅਸੀਂ ਆਲੋਚਨਾ ਨਹੀਂ ਸੁਣਾਂਗੇ, ਅਸੀਂ ਚੰਗੀ ਲੇਖਣੀ ਨਹੀਂ ਲਿਖ ਸਕਦੇ। ਤੇ ਮੈਂ ਬੜਾ ਖੁਸ਼ ਵੀ ਹੁੰਦਾ ਕਿ ਕਈ ਰਾਈਟਰ ਬਹੁਤ ਸਹਾਰਦੇ ਸਰਾਹ ਦਿੰਦੇ ਆ, ਉਤਸ਼ਾਹ ਦਿੰਦੇ ਆ ਕਿ ਤੁਸੀਂ ਬਹੁਤ ਵਧੀਆ ਆਲੋਚਨਾ ਕਰ ਰਹੇ ਹੋ, ਤੇ ਕਈ ਐਦਾਂ ਦੇ ਵੀ ਹੁੰਦੇ ਨੇ ਜੋ ਥੋੜੀ ਆਲੋਚਨਾ ਵੀ ਕਰਦੇ ਆ ਹਾਂ ਕਿ ਬਈ ਤੁਸੀਂ ਜ਼ਿਆਦਾ ਬੋਲ ਦਿੱਤਾ ਹੈਗਾ, ਹਾਂ ਮੈਮ, ਇਹ ਬਿਲਕੁਲ ਇਹ ਗੱਲ ਹੈਗੀ ਹੈ।
ਤੁਹਾਡੀ ਵੀ ਕਰਦੇ ਨੇ। ਆਲੋਚਨਾ ਤੋਂ ਬਿਨਾਂ ਫਿਰ ਪਤਾ ਵੀ ਨਹੀਂ ਚੱਲਦਾ ਆਪਾਂ ਨੂੰ।
ਤੇ ਮੇਰਾ ਤਾਂ ਇਹੀ ਹੈਗਾ ਕਿ ਅਸੀਂ ਜੇ ਆਲੋਚਨਾ ਨਹੀਂ ਕਰਵਾਵਾਂਗੇ ਤਾਂ ਚੰਗੀ ਲੇਖਣੀ ਨਹੀਂ ਬਣ ਸਕਦੀ, ਤੇ ਇਹੀ ਕਾਰਨ ਹੈ ਕਿ ਅਸੀਂ ਕਈ ਸਭਾਵਾਂ ਦੇ ਵਿੱਚ ਮੈਂ ਵਿਸ਼ੇਸ਼ ਲੈਕਚਰ ਵੀ ਦਿੱਤੇ ਨੇ ਤੇ ਨੌਜਵਾਨਾਂ ਨੂੰ ਕਈ ਨੁਕਤੇ ਵੀ ਸਮਝਾਏ ਨੇ ਕਿ ਚੰਗੀ ਗਜ਼ਲ ਕਿਵੇਂ ਲਿਖੀ ਜਾ ਸਕਦੀ ਹੈ।
ਨਹੀਂ ਲਿਖ ਸਕਦੇ। ਬਿਲਕੁਲ ਬਿਲਕੁਲ।
ਸੋ ਇਹ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਜਾਰੀ ਰਹੇਗਾ।
ਜੀ। ਕਾਫੀ ਤੁਸੀਂ ਰਿਵਿਊ ਵੀ ਕਰਦੇ ਹੋ, ਸਮੀਖਿਆ ਵੀ ਕਰਦੇ ਹੋ, ਤੇ ਅਸੀਂ ਚਾਹਾਂਗੇ ਕਿ ਉਹ ਵੀ ਜ਼ਰੂਰ ਦੱਸਿਆ ਜਾਵੇ ਕਿ ਕਿਹੜੇ-ਕਿਹੜੇ ਮੈਗਜ਼ੀਨਾਂ ਦੇ ਵਿੱਚ, ਕਿਹੜੇ ਅਖਬਾਰਾਂ 'ਚ ਹੁਣ ਤੱਕ ਤੁਹਾਡੀ ਜਿਹੜੀ ਲੇਖਣੀ ਆ ਛਪ ਚੁੱਕੀ ਹੈ।
ਆ ਪੁਸਤਕ ਸਮੀਖਿਆ ਦੇ ਨਾਲ ਮੈਂ ਕਾਫੀ ਸਮੇਂ ਤੋਂ ਜੁੜਿਆ ਹੋਇਆ ਹਾਂ। ਤਕਰੀਬਨ ਸੌ ਕਿਤਾਬਾਂ ਦੇ ਕਰੀਬ ਮੈਂ ਪੁਸਤਕ ਰਿਵਿਊ ਕੀਤੇ ਨੇ ਜਿਹਦੇ ਵਿੱਚ ਪ੍ਰਮੁੱਖ ਤੌਰ ਤੇ ਗਜ਼ਲ ਸ਼ਾਮਲ ਹੈ।
ਜੀ, ਹੂੰ।
ਤੇ ਅਲੱਗ-ਅਲੱਗ ਮੈਗਜ਼ੀਨਾਂ ਦੇ ਤੇ ਅਖਬਾਰਾਂ ਦੇ ਵਿੱਚ ਪੁਸਤਕ ਰਿਵਿਊ ਛਪਦੇ ਰਹੇ ਨੇ ਤੇ ਦੋ ਹਜ਼ਾਰ ਚੌਵੀ ਦੀ ਸਮੁੱਚੀ ਗਜ਼ਲ ਜੋ ਸੀ ਉਹਦੇ ਬਾਰੇ ਇੱਕ ਮੇਰਾ ਵੱਡਾ ਲੇਖ ਵੀ ਦੋ ਅਖਬਾਰਾਂ ਨੇ ਛਾਪਿਆ, ਜਿਹਦੇ ਵਿੱਚ ਮੈਂ ਇਹ ਦੱਸਿਆ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਗਜ਼ਲ ਹੈ ਉਹ ਕਿਵੇਂ ਦੀ ਰਹੀ, ਕੀ ਖਾਮੀਆਂ ਰਹੀਆਂ, ਕੀ ਖੂਬੀਆਂ ਰਹੀਆਂ ਤੇ ਕੀ ਸੰਭਾਵਨਾਵਾਂ ਨਜ਼ਰ ਆਉਂਦੀਆਂ ਨੇ।
ਜੀ।
ਤੇ ਉੱਥੋਂ ਇਹ ਗੱਲ ਪਤਾ ਲੱਗਦੀ ਹੈ ਕਿ ਸਾਡੇ ਨੌਜਵਾਨ ਜੋ ਹੈ ਉਹਨਾਂ ਦੇ ਵਿੱਚ ਅਥਾਹ ਸ਼ਕਤੀ ਹੈ ਚੰਗੀ ਗਜ਼ਲ ਕਹਿਣ ਦੀ।
ਪਰ ਇੱਕ ਸਹੀ ਰਾਹ ਨਾ ਜਾਂ ਰਾਹ ਦਿਸ਼ੇਰਾ ਨਾ ਮਿਲਣ ਕਾਰਨ ਉਹ ਕਈ ਵਾਰ ਆਪਣੇ ਸਫ਼ਰ ਨੂੰ ਵਿਚਕਾਰ ਛੱਡ ਜਾਂਦੇ ਨੇ।
ਜੀ।
ਤਾਂ ਮੈਂ ਉਹਨਾਂ ਨੂੰ ਇਹੀ ਕਹਾਂਗਾ ਕਿ ਚੰਗੇ ਉਸਤਾਦ ਦੇ ਲੜ ਲੱਗੋ, ਚੰਗੀ ਸਿੱਖਿਆ ਗ੍ਰਹਿਣ ਕਰੋ, ਚੰਗੀਆਂ ਕਿਤਾਬਾਂ ਪੜ੍ਹੋ ਤੇ ਤੁਹਾਡਾ ਜਿਹੜਾ ਸਫ਼ਰ ਹੈ ਉਹ ਰੁਕਣਾ ਨਹੀਂ ਚਾਹੀਦਾ, ਨਿਰੰਤਰ ਚੱਲਦੇ ਰਹਿਣਾ ਚਾਹੀਦਾ ਹੈ।
ਜੀ, ਇਸੇ ਤਰ੍ਹਾਂ ਅਸੀਂ ਗੱਲਾਂ ਬਾਤਾਂ ਹੋਰ ਕਰਾਂਗੇ ਤੇ ਚਾਹੁੰਦੇ ਹਾਂ ਕਿ ਇੱਕ ਗਜ਼ਲ ਜਿਹੜੀ ਹੈ ਪਹਿਲਾਂ ਸੁਣ ਲਈ ਜਾਵੇ।
ਜੀ ਮੈਮ, ਬਿਲਕੁਲ। ਇੱਕ ਗਜ਼ਲ ਮੈਂ ਤੁਹਾਨੂੰ ਤੇ ਸਮਾਜ ਦੀ ਹਰ ਇੱਕ ਔਰਤ ਨੂੰ ਸਮਰਪਿਤ ਕਰਦਾ ਹਾਂ। ਬਿਲਕੁਲ ਨਵੀਂ ਗਜ਼ਲ ਹੈ ਮੇਰੀ, ਪਹਿਲੀ ਵਾਰ ਮੈਂ ਸੁਣਾ ਰਿਹਾ ਕਿਸੇ ਮੰਚ ਤੇ।
ਜੀ।
ਤੇ ਮਕਤਾ ਹੈ ਕਿ ਹਰ ਇੱਕ ਔਕੜ ਚ ਦੇਵੇ ਸਾਥ ਜੋ, ਉਹ ਧੀਰ ਹੈ ਔਰਤ।
ਹੂੰ ਹੂੰ
ਹਰ ਇੱਕ ਔਕੜ ਚ ਦੇਵੇ ਸਾਥ ਜੋ, ਉਹ ਧੀਰ ਹੈ ਔਰਤ। ਸਹੀ ਇਹ ਵੀ ਕਿ ਕੁੱਲ ਸੰਸਾਰ ਦੀ ਹਮਸ਼ੀਰ ਹੈ ਔਰਤ। ਔਰ ਸ਼ੇਰ ਦੇਖਣਾ ਕਿ ਗਿਆ ਉਹ ਵਕਤ ਜਦ ਨਾਜ਼ੁਕ ਜਾਂ ਅਬਲਾ ਆਖਦੇ ਸੀ ਇਹ, ਗਿਆ ਉਹ ਵਕਤ ਜਦ ਨਾਜ਼ੁਕ ਜਾਂ ਅਬਲਾ ਆਖਦੇ ਸੀ ਇਹ, ਅਜੋਕੇ ਦੌਰ ਵਿੱਚ ਮਜ਼ਬੂਤ ਇੱਕ ਸ਼ਮਸ਼ੀਰ ਹੈ ਔਰਤ।
ਹੂੰ ਬਹੁਤ ਖੂਬ ਜੀ।
ਅਜੋਕੇ ਦੌਰ ਵਿੱਚ ਮਜ਼ਬੂਤ ਇੱਕ ਸ਼ਮਸ਼ੀਰ ਹੈ ਔਰਤ। ਤੇ ਸ਼ੇਰ ਦੇਖਣਾ ਕਿ ਸਭੇ ਧਰਮਾਂ 'ਚ ਉੱਚਾ ਹੈ ਬੜਾ ਰੁਤਬਾ ਇਹਦਾ ਧੁਰ ਤੋਂ, ਸਭੇ ਧਰਮਾਂ 'ਚ ਉੱਚਾ ਹੈ ਬੜਾ ਰੁਤਬਾ ਇਹਦਾ ਧੁਰ ਤੋਂ, ਕਦੇ ਭੁੱਲ ਕੇ ਵੀ ਨਾ ਕਹਿਣਾ, ਕਦੇ ਭੁੱਲ ਕੇ ਵੀ ਨਾ ਕਹਿਣਾ ਦਿਲੇ ਦਿਲਗੀਰ ਹੈ ਔਰਤ।
ਹੂੰ ਹੂੰ
ਕਦੇ ਭੁੱਲ ਕੇ ਵੀ ਨਾ ਕਹਿਣਾ ਦਿਲੇ ਦਿਲਗੀਰ ਹੈ ਔਰਤ। ਸ਼ੇਰ ਦੇਖੋ ਕਿ ਨਿਭਾਉਂਦੀ ਹੈ ਕਈ ਰਿਸ਼ਤੇ, ਕਈ ਰਿਸ਼ਤੇ ਵਧਾਉਂਦੀ ਹੈ।
ਹੂੰ
ਨਿਭਾਉਂਦੀ ਹੈ ਕਈ ਰਿਸ਼ਤੇ, ਕਈ ਰਿਸ਼ਤੇ ਵਧਾਉਂਦੀ ਹੈ, ਕਿ ਹਰ ਰਿਸ਼ਤੇ ਦੇ ਜੀਵਨ ਵਾਸਤੇ ਅਕਸੀਰ ਹੈ ਔਰਤ।
ਹੂੰ
ਕਿ ਹਰ ਰਿਸ਼ਤੇ ਦੇ ਜੀਵਨ ਵਾਸਤੇ ਅਕਸੀਰ ਹੈ ਔਰਤ। ਤੇ ਸ਼ੇਰ ਦੇਖਣਾ ਕਿ ਉਹਨਾਂ ਦੀ ਸੋਚਣੀ ਤੇ ਤਰਸ ਆਉਂਦਾ ਹੈ ਅਜੇ ਵੀ ਜੋ, ਉਹਨਾਂ ਦੀ ਸੋਚਣੀ ਤੇ ਤਰਸ ਆਉਂਦਾ ਹੈ ਅਜੇ ਵੀ ਜੋ, ਕਹੀ ਜਾਂਦੇ ਕਹੀ ਜਾਂਦੇ ਕਿ ਇੱਕ ਜਾਗੀਰ ਹੈ ਔਰਤ।
ਹੂੰ ਹੂੰ
ਕਹੀ ਜਾਂਦੇ ਕਹੀ ਜਾਂਦੇ ਕਿ ਇੱਕ ਜਾਗੀਰ ਹੈ ਔਰਤ। ਔਰ ਸ਼ੇਰ ਦੇਖਣਾ ਕਿ ਉਹੀ ਦੱਸਣ ਕਿ ਇਸ ਸੰਸਾਰ ਦੀ ਕਿੰਜ ਉਤਪਤੀ ਹੁੰਦੀ, ਉਹੀ ਦੱਸਣ ਕਿ ਇਸ ਸੰਸਾਰ ਦੀ ਕਿੰਜ ਉਤਪਤੀ ਹੁੰਦੀ, ਜੋ ਅਕਸਰ ਆਖਦੇ ਰੱਬ ਦੀ ਬੜੀ ਤਕਸੀਰ ਹੈ ਔਰਤ।
ਹੂੰ ਹੂੰ ਹੂੰ
ਜੋ ਅਕਸਰ ਆਖਦੇ ਰੱਬ ਦੀ ਬੜੀ ਤਕਸੀਰ ਹੈ ਔਰਤ। ਔਰ ਮਕਤਾ ਹੈ ਕਿ ਕਹੀ ਜਾਓ ਬਸ਼ਕ ਕੁਝ ਵੀ, ਮਗਰ ਸੱਚ ਇਹ ਹੈ ਫੈਸਲ ਜੀ।
ਹੂੰ
ਕਹੀ ਜਾਓ ਬਸ਼ਕ ਕੁਝ ਵੀ, ਮਗਰ ਸੱਚ ਇਹ ਹੈ ਫੈਸਲ ਜੀ, ਕਿ ਇਸ ਧਰਤੀ ਤੇ ਰੱਬ ਦੀ ਹੀ ਸਹੀ ਤਸਵੀਰ ਹੈ ਔਰਤ, ਕਿ ਇਸ ਧਰਤੀ ਤੇ ਰੱਬ ਦੀ ਹੀ ਸਹੀ ਤਸਵੀਰ ਹੈ ਔਰਤ।
ਸੋ ਬਹੁਤ ਖੂਬ। ਸੋ ਔਰਤ ਨੂੰ ਲੈ ਕੇ ਤੁਸੀਂ ਬਹੁਤ ਹੀ ਅੱਛੀ ਪੇਸ਼ਕਾਰੀ ਦਿੱਤੀ ਹੈ, ਸੋ ਬਹੁਤ ਹੀ ਤਾਰੀਫ ਕੀਤੀ ਹੈ, ਕਿਉਂਕਿ ਸਾਡੇ ਗੁਰੂਆਂ ਨੇ ਵੀ ਔਰਤ ਨੂੰ ਜਗਜਨਨੀ ਦਾ ਦਰਜਾ ਦਿੱਤਾ ਹੈ ਤੇ ਬਹੁਤ ਵਧੀਆ ਲੱਗਦਾ ਹੈ ਜਦੋਂ ਸਾਡੇ ਨੌਜਵਾਨ ਸ਼ਾਇਰ ਹਰ ਵਿਸ਼ੇ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਉਮਦਾ ਲਿਖਦੇ ਨੇ। ਕੋਈ ਅਜਿਹਾ ਵਿਸ਼ਾ ਜਾਂ ਕੋਈ ਅਜਿਹਾ ਥੀਮ ਹੋਵੇ ਜਿਹਦੇ ਉੱਪਰ ਤੁਹਾਨੂੰ ਲੱਗਦਾ ਹੋਵੇ ਵੀ ਹਜੇ ਕੰਮ ਕਰਨਾ ਬਾਕੀ ਹੈ, ਕਿਉਂਕਿ ਕੰਮ ਹਜੇ ਤੁਹਾਡਾ ਬਹੁਤ ਸਫ਼ਰ ਜਿਹੜਾ ਹੈ ਹਜੇ ਅੱਗੇ ਤੱਕ ਜਾਣਾ ਹੈ, ਤੇ ਫਿਰ ਵੀ ਅਸੀਂ ਜਾਣਨਾ ਚਾਹਾਂਗੇ।
ਜੋ ਗਜ਼ਲ ਦਾ ਜੋ ਸ਼ੁਰੂਆਤ ਹੋਈ ਤੀ, ਉਹ ਮਹਿਬੂਬ ਦੀ ਸੁੰਦਰਤਾ ਨੂੰ ਵਰਣਨ ਕਰਨ ਲਈ ਹੋਈ ਸੀ।
ਪਰ ਜਿਵੇਂ ਜਿਵੇਂ ਗਜ਼ਲ ਨੇ ਸਫ਼ਰ ਤੈਅ ਕੀਤਾ ਹੈ, ਹਰੇਕ ਸੀਮਾ, ਹਰੇਕ ਬੰਧਨ ਨੂੰ ਤੋੜ ਕੇ ਅੱਜ ਉਸਨੇ ਹਰੇਕ ਵਿਸ਼ੇ ਨੂੰ ਆਪਣੇ ਕਲਾਵੇ ਵਿੱਚ ਲੈ ਲਿਆ ਹੈ।
ਹੂੰ।
ਤੇ ਮੈਂ ਸਮਝਦਾ ਕਿ ਹੁਣ ਗਜ਼ਲ ਦਾ ਜੋ ਪਿੜ ਹੈ ਬਹੁਤ ਜ਼ਿਆਦਾ ਖੁੱਲ੍ਹਾ ਹੈ ਤੇ ਬਹੁਤ ਜ਼ਿਆਦਾ ਖਾਲੀ ਵੀ ਹੈ।
ਹੂੰ। ਜੀ।
ਕਿਉਂਕਿ ਚੰਗੇ ਗਜ਼ਲਗੋ ਪੂਰੇ ਪੰਜਾਬ ਦੇ ਵਿੱਚ ਉਂਗਲੀਆਂ ਤੇ ਗਿਣੇ ਜਾ ਸਕਦੇ ਨੇ।
ਹੂੰ।
ਬਹੁਤੇ ਲੇਖਕ ਮੈਂ ਵੇਖਦਾ ਹਾਂ ਕਿ ਗਜ਼ਲ ਸਿਰਲੇਖ ਲਿਖਦੇ ਨੇ, ਪਰ ਉਹ ਗਜ਼ਲ ਨਹੀਂ ਹੁੰਦੇ।
ਹੂੰ।
ਗਜ਼ਲ ਸਿਰਲੇਖ ਜ਼ਰੂਰ ਲਿਖ ਦਿੰਦੇ ਨੇ ਪਰ ਗਜ਼ਲ ਹੈ, ਪਰ ਗਜ਼ਲ ਨਹੀਂ ਹੁੰਦੇ।
ਹੂੰ।
ਤੋ ਗਜ਼ਲ ਦੇ ਵਿਸ਼ਿਆਂ ਦੀ ਮੈਂ ਅਗਰ ਗੱਲ ਕਰਾਂ ਤਾਂ ਜੋ ਨਿੱਜ ਤੋਂ ਪਰ ਵੱਲ ਗੱਲ ਕਰਨੀ ਹੋਣੀ ਚਾਹੀਦੀ ਹੈ ਕਵਿਤਾ ਤੁਹਾਡੀ, ਗਜ਼ਲ ਜੋ ਹੈ ਤੁਹਾਡੀ, ਉਹ ਨਿੱਜ ਦੇ ਨਾਲੋਂ ਪਰ ਦੀ ਗੱਲ ਕਰਦੀ ਹੋਣੀ ਚਾਹੀਦੀ ਹੈ।
ਜੀ।
ਕਿਉਂਕਿ ਅੱਜ ਸਾਡੇ ਸਮਾਜ ਦੇ ਸਾਹਮਣੇ ਬਹੁਤ ਸਾਰੀਆਂ ਸਮੱਸਿਆਵਾਂ ਨੇ, ਆਮ ਲੋਕ ਬਹੁਤ ਸਾਰੀਆਂ ਮੁਸ਼ਕਲਾਂ ਦੇ ਨਾਲ ਜੂਝ ਰਹੇ ਨੇ ਤੇ ਤੁਹਾਡੀ ਲੇਖਣੀ ਦੇ ਵਿੱਚ ਉਹਨਾਂ ਦੀ ਝਲਕ ਮਿਲਣੀ ਚਾਹੀਦੀ ਹੈ।
ਹੂੰ। ਜੀ। ਜੀ।
ਲੋਕ ਰੰਗ ਆਉਣਾ ਚਾਹੀਦਾ ਹੈ ਤੁਹਾਡੀ ਲੇਖਣੀ ਦੇ ਵਿੱਚ। ਸਿਰਫ ਨਿੱਜ ਦੀਆਂ ਗੱਲਾਂ ਦੇ ਨਾਲ ਜਾਂ ਸਿਰਫ ਮਨੋਰੰਜਨ ਦੇ ਵਿਸ਼ੇ ਦੇ ਲਈ ਨਹੀਂ ਹੈ ਹੁਣ ਗਜ਼ਲ। ਹੁਣ ਗਜ਼ਲ ਜੋ ਹੈ ਉਹ ਲੋਕਾਂ ਦੇ ਦਰਦ ਦਰਸਾਉਂਦੀ ਹੈ, ਲੋਕਾਂ ਦੀ ਮੁਸ਼ਕਲਾਂ ਨੂੰ ਪੇਸ਼ ਕਰਦੀ ਹੈ।
ਜੀ।
ਤੇ ਸਮਾਜ ਕਿਹੋ ਜਿਹਾ ਹੋਣਾ ਚਾਹੀਦਾ ਹੈ ਉਹਦੇ ਬਾਰੇ ਵੀ ਗਜ਼ਲ ਹੁਣ ਰਾਹ ਦਸੇਰੇ ਦਾ ਕੰਮ ਕਰ ਰਹੀ।
ਜੀ। ਤੁਸੀਂ ਕੀ ਸੋਚਦੇ ਹੋ ਵੀ ਸਾਹਿਤ ਸਾਡੇ ਸਮਾਜ ਲਈ ਕਿੰਨਾ ਕੁ ਜ਼ਰੂਰੀ ਹੈ?
ਦੇਖੋ ਮੈਮ, ਸਾਹਿਤ ਜੋ ਹੈ ਉਹ ਸਮਾਜ ਦਾ ਸ਼ੀਸ਼ਾ ਹੁੰਦਾ ਹੈ।
ਜੀ।
ਸਮਾਜ ਦੇ ਵਿੱਚ ਜੋ ਕੁਝ ਵਿਚਰ ਰਿਹਾ ਉਸ ਨੂੰ ਇੱਕ ਨਜ਼ਰੀਆ ਦੇਖਣ ਦਾ ਹੁੰਦਾ ਹੈ, ਪਰ ਜੋ ਸਾਹਿਤ ਹੈ ਉਹ ਦੂਜਾ ਨਜ਼ਰੀਆ ਵੀ ਦਿਖਾਉਂਦਾ ਤੁਹਾਨੂੰ।
ਹੂੰ
ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ।
ਜੀ।
ਇੱਕ ਨਜ਼ਰੀਆ ਜੋ ਸਮਾਜਿਕ ਨਜ਼ਰੀਆ ਉਹ ਸਾਨੂੰ ਇੱਕ ਪਹਿਲੂ ਦਿਖਾਉਂਦਾ ਹੈ, ਸਾਹਿਤਕ ਜੋ ਨਜ਼ਰੀਆ ਉਹ ਸਾਨੂੰ ਦੂਜਾ ਪਹਿਲੂ ਵੀ ਦਿਖਾਉਂਦਾ ਹੈ।
ਜੀ।
ਤਾਂ ਤੁਹਾਡੀ ਸੋਚ ਨੂੰ ਵਧਾਉਂਦਾ ਹੈ ਸਾਹਿਤ, ਤੁਹਾਡੀ ਦ੍ਰਿਸ਼ਟੀ ਨੂੰ ਦੂਰ ਦ੍ਰਿਸ਼ਟੀ ਦੇ ਵਿੱਚ ਬਦਲਦਾ ਹੈ ਸਾਹਿਤ, ਤੁਹਾਡੀ ਸੋਚ ਨੂੰ ਵਿਗਿਆਨਕ ਦ੍ਰਿਸ਼ਟੀਕੋਣ ਦੇ ਵਿੱਚ ਬਦਲਦਾ ਹੈ ਸਾਹਿਤ।
ਹੂੰ।
ਕਿਸੇ ਨੇ ਬੜਾ ਵਧੀਆ ਕਿਹਾ ਸੀਗਾ ਕਿ ਕਿਤਾਬਾਂ ਤੁਹਾਨੂੰ ਰੋਟੀ ਨਹੀਂ ਦੇ ਸਕਦੀਆਂ, ਪਰ ਤੁਹਾਡੇ ਹਿੱਸੇ ਦੀ ਰੋਟੀ ਕੌਣ ਖਾ ਰਿਹਾ ਉਹ ਕਿਤਾਬਾਂ ਦੱਸ ਦਿੰਦੀਆਂ ਨੇ।
ਹੂੰ। ਦੱਸ ਦਿੰਦੀਆਂ।
ਤੇ ਕਿਤਾਬਾਂ ਦੇ ਨਾਲ ਜੁੜਨ ਦਾ ਇਹੀ ਕਾਰਨ ਹੈ ਕਿ ਸਾਡੇ ਕੀ ਹੱਕ ਨੇ, ਸਾਡਾ ਕੀ ਭਵਿੱਖ ਹੋਵੇਗਾ, ਉਹ ਕਿਤਾਬਾਂ ਦੱਸਦੀਆਂ ਨੇ।
ਹੂੰ। ਹੂੰ। ਜੀ। ਜੀ।
ਮੈਂ ਅਕਸਰ ਇੱਕ ਦੋਹਾ ਕਹਿੰਦਾ ਹੁੰਦਾ ਹੈ ਕਿ ਜੀਵਨ ਦੇ ਹਰ ਮੋੜ ਤੇ ਰੱਖ ਕਿਤਾਬਾਂ ਸੰਗ, ਜੀਵਨ ਦੇ ਹਰ ਮੋੜ ਤੇ ਰੱਖ ਕਿਤਾਬਾਂ ਸੰਗ, ਕੀਕਣ ਜੀਵਨ ਮਾਨਣਾ ਦੱਸਣ ਚੰਗਾ ਢੰਗ।
ਹੂੰ। ਹੂੰ।
ਤਾਂ ਸਾਡਾ ਜੀਵਨ ਕਿਵੇਂ ਦਾ ਹੋਣਾ ਚਾਹੀਦਾ, ਸਮਾਜ ਕਿਵੇਂ ਦਾ ਹੋਣਾ ਚਾਹੀਦਾ, ਕਿਸ ਤਰ੍ਹਾਂ ਦੇ ਲੋਕ ਸਮਾਜ ਦੇ ਵਿੱਚ ਹੋਣੇ ਚਾਹੀਦੇ ਨੇ, ਕਿਸ ਤਰ੍ਹਾਂ ਦੀ ਵਿਵਸਥਾ ਹੋਣੀ ਚਾਹੀਦੀ ਹੈ ਸਮਾਜ ਦੇ ਵਿੱਚ, ਇਹ ਸਾਰਾ ਕੁਝ ਸਾਹਿਤ ਸਾਨੂੰ ਦੱਸਦਾ ਹੈ, ਕਿਤਾਬਾਂ ਸਾਨੂੰ ਦੱਸਦਾ ਹੈ। ਇਸ ਲਈ ਕਿਤਾਬਾਂ ਜ਼ਰੂਰੀ ਨੇ।
ਬਿਲਕੁਲ। ਗੱਲ ਕੀਤੀ ਜਾਵੇ ਮਾਣ ਸਨਮਾਨ ਦੀ ਤਾਂ ਹੁਣ ਤੱਕ ਕਿਹੋ ਜਿਹਾ ਮਾਣ ਸਨਮਾਨ ਹਾਸਲ ਕਰ ਚੁੱਕੇ ਹੋ?
ਮੈਂ ਮਾਣ ਸਨਮਾਨ ਦੀ ਦੌੜ ਵਿੱਚ ਮੈਂ ਕਦੇ ਆਪਣੇ ਆਪ ਨੂੰ ਸ਼ਾਮਲ ਨਹੀਂ ਹੋਣ ਦਿੱਤਾ, ਨਾ ਹੀ ਕਦੇ ਮੈਂ ਸਰਕਾਰੀ, ਨਾ ਕਦੇ ਗੈਰ ਸਰਕਾਰੀ, ਕਿਸੇ ਵੀ ਮਾਣ ਸਨਮਾਨ ਦੀ ਮੈਨੂੰ ਕੋਈ ਚਾਹ ਨਹੀਂ ਰਹੀ। ਮੈਂ ਹਮੇਸ਼ਾ ਇਹ ਗੱਲ ਮੰਨਦਾ ਆ ਕਿ ਅਗਰ ਤੁਸੀਂ ਮਾਣ ਸਨਮਾਨ ਦੀ ਦੌੜ ਦੇ ਵਿੱਚ ਪੈ ਗਏ ਨਾ, ਤਾਂ ਚੰਗੀ ਲੇਖਣੀ, ਤੁਹਾਡੀ ਲੇਖਣੀ ਜਿਹੜੀ ਆ ਉਹ ਸੁਧਾਰ ਦੀ ਬਜਾਏ ਨਿਘਾਰ ਵੱਲ ਸ਼ੁਰੂ ਹੋ ਜਾਏਗੀ। ਤੁਹਾਡੀ ਜੋ ਸੋਚ ਹੈ ਉਹ ਦੂਸਰੇ ਦੀ ਸੋਚ ਤੁਹਾਡੇ ਤੇ ਭਾਰੂ ਹੋਣੀ ਸ਼ੁਰੂ ਹੋ ਜਾਏਗੀ, ਆਪਣੀ ਸੋਚ ਥੋੜੀ ਪਿੱਛੇ ਰਹਿ ਜਾਏਗੀ।
ਤਾਂ ਮੈਂ ਕਦੇ ਵੀ ਮਾਣ ਸਨਮਾਨ ਦੀ ਦੌੜ ਦੇ ਵਿੱਚ ਸ਼ਾਮਲ ਨਹੀਂ ਹੋਇਆ ਪਰ ਫਿਰ ਵੀ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਉਹਨਾਂ ਨੇ ਮਾਣ ਸਨਮਾਨ ਦਿੱਤੇ ਆ ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ।
ਜੀ, ਜੀ ਫੈਸਲ ਜੀ, ਅੱਜ ਤੁਸੀਂ ਸਾਡੇ ਸੱਦੇ ਨੂੰ ਕਬੂਲ ਕਰਦੇ ਹੋਏ ਸਾਡੇ ਸਟੂਡੀਓ ਦੇ ਵਿੱਚ ਸ਼ਿਰਕਤ ਕੀਤੀ, ਸਾਡੇ ਇਸ ਪ੍ਰੋਗਰਾਮ ਦੇ ਜ਼ਰੀਏ ਸਾਡੇ ਦਰਸ਼ਕਾਂ ਦੇ ਰੂਬਰੂ ਹੋਏ, ਆਪਣੀਆਂ ਰਚਨਾਵਾਂ ਉਹਨਾਂ ਦੇ ਨਾਲ ਸਾਂਝੀਆਂ ਕੀਤੀਆਂ, ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਮੈਡਮ, ਮੈਨੂੰ ਮੌਕਾ ਦਿੱਤਾ। ਧੰਨਵਾਦ ਮੈਡਮ, ਸਾਰੇ ਦਰਸ਼ਕਾਂ ਦਾ ਵੀ ਬਹੁਤ ਧੰਨਵਾਦ।